ਚੀਜ਼ ਦਸ ਸਾਲ ਚੱਲੀ ਹੈ, ਜਿਹੜੀ ਰਬੜ ਦੇ ਉੱਤੇ ਭਾਰ ਪਿਆ ਹੋਇਆ, ਉਹ ਸੇਮ ਸਾਈਜ਼ ਦਸ ਸਾਲ ਬਾਅਦ ਕਿੱਦਾਂ ਹੋਊਗਾ? ਉਹ ਡਮਰੂ ਬਣੇ ਪਏ ਸੀ।
ਹਾਂ,
ਸਾਡਾ ਪ੍ਰੋਡਕਟ ਪੰਜਾਹ ਹਜ਼ਾਰ ਕਿਲੋਮੀਟਰ ਚੱਲੇਗਾ, ਮਤਲਬ ਮਿਨੀਮਮ ਤੋਂ ਮਿਨੀਮਮ ਪੰਜ ਤੋਂ ਦਸ ਟਾਈਮਸ ਬੈਟਰ ਲਾਈਫ ਦੇਗਾ, ਜਦਕਿ ਅਸੀਂ ਤੁਹਾਡੇ ਤੋਂ ਪੈਸੇ ਸਿਰਫ ਇੱਕ ਐਂਡ ਹਾਫ ਪਰਸੈਂਟ ਜ਼ਿਆਦਾ ਲੈ ਰਹੇ ਹਾਂ।
ਮਤਲਬ ਕਿ ਓਈ ਦਾ ਮੁਕਾਬਲਾ ਤਾਂ ਨਹੀਂ ਕਰਦੇ, ਪਰ ਓਈ ਦੇ ਬਰੋਬਰ ਚੱਲਦੇ ਆ ਜੇ ਪ੍ਰੋਪਰ ਬੰਦਾ, ਮੈਂ ਉਹੀ ਗੱਲ ਕਰਦਾ, ਪ੍ਰੋਪਰ ਫਿਟਿੰਗ ਕਰ ਲਵੇ ਤੇ ਪ੍ਰੋਪਰ ਇਹਨੂੰ ਸੰਭਾਲ ਕਰ ਲਵੇ ਟਾਈਮ ਸਿਰ।
ਉਹੀ ਤੋਂ ਘੱਟ ਵੀ ਨਹੀਂ ਹੈ। ਨੂੰ ਪ੍ਰੋਪਰ ਫਿਟਿੰਗ ਕਰ ਸਮਾਲ
ਪਲੱਸ ਇਹਦੀ ਡਿਜ਼ਾਈਨਿੰਗ ਤੇ ਡਰਾਇੰਗ
ਡਰਾਇੰਗ। ਇੰਡੀਆ ਦੇ ਵਿੱਚ ਕੋਈ ਵੀ ਕੰਪਨੀ ਆਪਣੇ ਪ੍ਰੋਡਕਟ ਦੇ ਉੱਤੇ ਕੋਈ ਡਰਾਇੰਗ ਨਹੀਂ ਦਿੰਦੀ। ਜਿਸ ਤਰ੍ਹਾਂ ਆਪਾਂ ਇਸ ਪ੍ਰੋਡਕਟ ਨੂੰ ਹੀ ਲੈ ਲਈਏ, ਇਸ ਪ੍ਰੋਡਕਟ ਦੇ ਉੱਤੇ ਕੰਪਨੀ ਨੇ ਆਪਣੇ ਪੂਰੇ ਕਿੰਨੇ ਉਹਦੇ ਪਲੀਟਸ ਹੈ, ਕਿੰਨੀ ਉਹਦੀ ਲੈਂਥ ਹੈ, ਕਿੰਨਾ ਉਹਦਾ ਗੈਪ ਹੈ, ਹਰ ਚੀਜ਼ ਮੈਂਸ਼ਨ ਕੀਤੀ, ਜਿਹਨੂੰ ਅਸੀਂ ਇੱਕ ਮੈਨੂਫੈਕਚਰਿੰਗ ਡਰਾਇੰਗ ਵੀ ਕਹਿ ਸਕਦੇ ਹਾਂ। ਇਹ ਕੋਈ
ਕਾਫੀ ਵਧੀਆ ਬਣ ਵੀ ਚੁੱਕੀ ਹੈ ਤੇ ਕਾਫੀ ਹਜੇ ਪਿੰਡਾਂ ਤੇ ਮਾੜੀ ਹੈ।
ਅੰਡਰ ਡਿਵੈਲਪਮੈਂਟ ਹੈ।
ਫਿਰ ਮੈਂ ਉਹੀ ਗੱਲ, ਪਾਰਟਸ ਚੰਗਾ ਹੋਵੇ, ਇੱਕ ਕਰਨ ਵਾਲੇ ਚੰਗੇ ਹੋਣ ਤੇ ਇੱਕ ਕਸਟਮਰ ਚੰਗੀ ਡਰਾਈਵਿੰਗ ਕਰਨ ਵਾਲਾ ਹੋਵੇ, ਤਾਂ ਪ੍ਰੋਪਰ ਗੱਡੀ ਪਾਰਟਸ ਦੀ ਲਾਈਫ ਦੇ ਸਕਦਾ ਹੈ। ਇੱਕ ਚੰਗਾ ਪਾਰਟਸ ਵੀ ਉਦੋਂ ਲਾਈਫ ਨਹੀਂ ਦਿੰਦਾ ਜਦੋਂ ਡਰਾਈਵਿੰਗ 'ਚ ਫਰਕ ਹੋਵੇ, ਫਿਟਿੰਗ 'ਚ ਫਰਕ ਹੋਵੇ, ਜਾਂ ਗੱਡੀ ਵਾਸ਼ ਕਰਾਉਣ ਗਏ। ਸਾਡੇ ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਇਹ ਸਾਡੇ ਕੋਲ ਵੀ ਪ੍ਰਥਾ ਹੈ, ਇਹਦੇ ਥੱਲੇ ਡੀਜ਼ਲ ਮਾਰੋ ਜੀ।
ਡੀਜ਼ਲ ਮਾਰ।
ਕਿਉਂ ਭਾਈ ਡੀਜ਼ਲ ਕਿਉਂ ਮਾਰਨਾ ਹੈ? ਟੈਕਨੋਲੋਜੀ ਚੇਂਜ ਹੋ ਗਈ। ਜੇ ਐਪਲ ਦੇ ਫੋਨ ਰੱਖ ਲਏ, ਫੋਰਚੂਨਰਾਂ ਤੇ ਆ ਗਏ, ਤੇ ਹਜੇ ਦੇਸੀ ਤਰੀਕੇ ਨਾਲ ਵਾਸ਼ ਕਰੀ ਜਾਣੀ ਹੈ। ਵਿਨੇ ਭਾਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ।
ਭਾਜੀ, ਤੁਹਾਨੂੰ ਵੀ ਇਦਾਂ ਦੀ ਦਿੱਕਤ ਆ ਜਾਂਦੀ ਹੈ?
ਭਾਜੀ, ਮੇਰੇ ਕੋਲ ਤਾਂ ਕੱਲ੍ਹ ਹੀ ਇੱਕ ਵਾਸ਼ਿੰਗ ਵਾਲਾ ਹੋ ਕੇ ਗਿਆ, ਇਸੇ ਟੌਪਿਕ ਤੇ ਗੱਲ ਹੋ ਰਹੀ ਸੀ ਕਿ ਥੱਲੇ ਉਹ ਮਾਰਦੇ ਆ, ਡੀਜ਼ਲ ਮਾਰਦੇ ਆ। ਮੈਨੂੰ ਅੱਗੋਂ ਕਹਿੰਦਾ ਜੀ ਮੈਂ ਨਾ ਡੀਜ਼ਲ ਨਹੀਂ ਮਾਰਦਾ, ਮੋਬਿਲ ਆਇਲ ਮਾਰਦਾ,
ਉਹ ਤੇਰਾ ਭਲਾ ਹੋ ਜਾ, ਉਹਦਾ ਵੀ ਪਿਓ ਮਾਰਦਾ।
ਉਹਦਾ ਵੀ ਪਿਓ ਮਾਰਦਾ ਉਹ। ਮੈਂ ਕਿਹਾ ਜੀ ਉਹਦਾ ਫਾਇਦਾ? ਕਹਿੰਦਾ ਜੀ ਉਹਦੇ ਨਾਲ ਨਾ ਸ਼ਾਈਨ ਆ ਜਾਂਦੀ ਹੈ।
ਓਏ ਹੋਏ ਹੋਏ ਹੋਏ,
ਮੈਂ ਕਿਹਾ ਭਾਜੀ ਤੁਸੀਂ ਆਪਣਾ ਤਾਂ ਕੰਮ ਜਿਹੜਾ ਵਧਾ ਰਹੇ ਹੋ ਵਧਾ ਰਹੇ ਹੋ, thanks for ਤੁਹਾਡਾ ਕਿ ਤੁਸੀਂ ਸਾਡਾ ਵੀ ਕੰਮ ਵਧਾ ਰਹੇ ਹੋ, ਪਰ
ਨਾ ਨਾ ਜੀ, ਮਕੈਨਿਕ ਦਾ ਕੰਮ ਵਧਾ ਰਹੇ, ਜਿਹੜੇ ਰਬੜ ਪਾਰਟਸ ਹੈ ਉਹ ਖਰਾਬ ਹੋ ਜਾਣਗੇ, ਫਿਰ ਦੁਕਾਨਦਾਰ ਤੇ ਮਿਸਤਰੀ ਤੇ ਗਾਹਕ ਫਿਰ ਡਾਂਗੋ ਸੁੱਟੀ ਹੋਊਗਾ, ਭਾਈ ਯਾਰ ਤੇਰਾ ਦਿੱਤਾ ਪਾਰਟਸ।
ਖਰਾਬ ਹੋ ਜਾਣੇ, ਲੜਦਾ ਰਹੇਗਾ।
ਖਰਾਬ। ਹੁਣ ਆਪਾਂ ਇਸ ਸ਼ੌਕਰ ਮਾਊਂਟ ਦੀ ਗੱਲ ਕਰ ਲੈਂਦੇ ਹਾਂ। ਮੈਂ ਪੰਦਰਾਂ ਦਿਨ ਪਹਿਲੇ ਇੱਕ ਈਟੀਓਸ ਦੇ ਸ਼ੌਕਰ ਮਾਊਂਟ ਵਿੱਚ ਸ਼ੌਕਰ ਵੀ ਦਿੱਤੇ, ਟੋਇਟਾ ਦੇ ਓਰੀਜਨਲ ਸ਼ੌਕਰ ਦਿੱਤੇ, ਮਾਊਂਟ ਦਿੱਤੇ, ਬੈਰਿੰਗਸ ਦਿੱਤੇ। ਉਹਦੇ ਕਸਟਮਰ ਨੂੰ ਕਿਹਾ ਕਿ ਭਾਈ ਇਸ ਚੀਜ਼ ਨੂੰ ਕੋਈ ਗਰੀਸ, ਕੋਈ ਆਇਲ, ਕੁਝ ਨਹੀਂ ਲਗਾਉਣਾ, ਐਜ਼ it is ਸੁੱਕੇ ਫਿੱਟ ਕਰਨੀ ਹੈ। ਉਹ ਪੰਜ ਦਿਨ ਬਾਅਦ ਮੇਰੇ ਕੋਲ ਕੰਪਲੇਂਟ ਲੈ ਕੇ ਆਇਆ ਜੀ ਕਿ ਗੱਡੀ 'ਚ ਨਾ ਆਵਾਜ਼ਾਂ ਆ ਰਹੀਆਂ। ਜਿਸ ਲਈ ਅਸੀਂ ਚੈੱਕ ਕੀਤਾ, ਆਵਾਜ਼ ਨੋ ਡਾਊਟ ਹੈ ਸੀ। ਮੈਂ ਉਹਨੂੰ ਕਿਹਾ ਤੂੰ ਜਿਹੜੇ ਮਕੈਨਿਕ ਕੋਲ ਭੇਜਿਆ ਸੀ ਉਹਦੇ ਕੋਲ ਚੱਲ, ਆਪਾਂ ਇਹਨੂੰ ਦੁਬਾਰਾ ਖੋਲੀਏ। ਜਿਸ ਵੇਲੇ ਅਸੀਂ ਉਹਨੂੰ ਖੋਲ੍ਹਿਆ ਤੇ ਉਹਨਾਂ ਮਾਊਂਟ ਦਾ ਆਪਣਾ ਭਾਰ ਨਹੀਂ ਸੀ ਜਿੰਨੀ ਕੁ ਉਹਦੇ ਵਿੱਚ ਗਰੀਸ ਦਾ ਭਾਰ ਸੀ, ਔਰ ਉਹ ਗਰੀਸ ਦੇ ਨਾਲ ਜਿਹੜੀ ਰਬੜ ਸੀ ਉਹ ਬਿਲਕੁਲ ਸਪੋਇਲ ਹੋ ਚੁੱਕੀ ਸੀ, ਨਰਮ ਪੈ ਚੁੱਕੀ ਸੀ, ਔਰ ਜਿਹੜਾ ਉਹਨੇ ਆਪਣਾ ਕੰਮ ਕਰਨਾ ਸੀ ਉਹ ਕੰਮ ਛੋੜ ਚੁੱਕੀ ਸੀ। ਮੈਂ ਕਸਟਮਰ ਨੂੰ ਕਿਹਾ, ਮੈਂ ਕਿਹਾ ਭਾਜੀ ਮੈਂ ਤੁਹਾਨੂੰ ਕਿਹਾ ਸੀ ਇਹਦੇ ਉੱਤੇ ਆਪਾਂ ਗਰੀਸ ਨਹੀਂ ਲਾਣੀ? ਕਹਿੰਦਾ ਹਾਂਜੀ ਕਿਹਾ ਸੀ। ਮੈਂ ਕਿਹਾ ਜੀ ਫਿਰ ਇਹ ਕੀ ਹੈ? ਕਹਿੰਦਾ ਜੀ ਇਹ ਮਿਸਤਰੀ ਸਾਹਿਬ ਨੇ ਲਾਤੀ। ਫਿਰ ਮਿਸਤਰੀ ਨੂੰ ਮੈਂ ਪੁੱਛਿਆ, ਮੈਂ ਕਿਹਾ ਭਾਈ ਜੀ ਇਹ ਕਿਉਂ ਲਾਈ? ਕਹਿੰਦਾ ਜੀ ਸਾਡੀ ਤਾਂ ਰੋਜ਼ ਦੀ ਪ੍ਰੈਕਟਿਸ ਹੈ, ਅਸੀਂ ਦੇਸੀ ਮਾਲ ਵਰਤਣਾ ਹੁੰਦਾ ਤੇ ਅਸੀਂ ਉਹਦੇ ਹਿਸਾਬ ਨਾਲ।
ਭਾਜੀ ਮੈਂ ਦੇਸੀ ਗੱਲ ਤੋਂ ਗੱਲ ਕਰਦਾ ਹਾਂ। ਮੈਂ ਵੱਡੇ ਵੀਰ ਜੀ ਨੂੰ ਫੋਨ ਲਾਇਆ, ਮੇਰੇ ਕੋਲ ਵੀ ਇਦਾਂ ਹੀ ਆਇਆ। ਹੋਂਡਾ ਦੇ ਵਿੱਚ ਅਠਾਰਾਂ ਸੌ ਸਮਥਿੰਗ ਐਮ ਆਰ ਪੀ ਹੈ।
ਹਾਂਜੀ,
ਵੱਡੇ ਭਾਜੀ ਸੱਚ ਹੈ ਕਿ ਝੂਠ? ਇਹਨਾਂ ਨੇ ਕੰਪਨੀ ਤੋਂ ਪਤਾ ਕਰਕੇ ਦਿੱਤਾ। ਅਸੀਂ ਉੱਥੇ ਪ੍ਰੋਬਲਮ ਕਰ ਜਾਂਦੇ ਹਾਂ ਜਦੋਂ ਕਸਟਮਰ ਸਾਡੇ ਕੋਲੇ ਆਉਂਦਾ ਹੈ। ਤੁਹਾਡੇ ਕੋਲੇ ਵੀ ਇਹੀ ਦਿੱਕਤ ਹੈ, ਆਮ ਆਡੀਅੰਸ ਕੋਲੇ ਵੀ ਇਹੀ ਦਿੱਕਤ ਹੈ, ਮਕੈਨਿਕਾਂ ਕੋਲੇ ਤੇ ਦੁਕਾਨਦਾਰਾਂ ਕੋਲੇ ਵੀ। ਉਹ ਜਦੋਂ ਪ੍ਰਾਈਸ ਦਿੰਦੇ ਆ ਨਾ, ਉਹ
ਫਲਕਚੁਏਸ਼ਨ ਬਹੁਤ
ਫਲਕਚੁਏਸ਼ਨ ਚ ਬਹੁਤ ਆਉਂਦਾ ਹੈ। ਹੈਂ ਇੰਨਾ ਮਹਿੰਗਾ ਜੀ। ਦੇਖੋ ਮੈਨੂੰ ਵੀ ਇਹ ਪ੍ਰੋਬਲਮ ਆਈ ਹੋਂਡਾ ਸਿਟੀ 'ਚ, ਉਹ ਕਸਟਮਰ ਕੋਲੇ ਸ਼ਾਇਦ ਵੀਡੀਓ ਪਹੁੰਚੇ। ਮੈਨੂੰ ਦੁਕਾਨਦਾਰ ਕਹਿੰਦਾ ਵੀ ਭਾਜੀ ਆ ਇੰਨੇ ਦਾ ਸਾਢੇ ਅੱਠ ਸੌ ਦਾ ਆਇਆ ਤੇ ਇਹਦੀ ਐਮ ਆਰ ਪੀ ਸਾਢੇ ਨੌ ਸੌ ਆ, ਨੌ ਸੌ ਤੀਹ, ਮੈਂ ਉਹਨੇ ਦਾ ਲਾਊਂ। ਮੈਂ ਕਿਹਾ ਜੈਨੂਨ ਹੈ, ਕਿਉਂਕਿ ਗੁੱਡ ਫੇਥ ਤੇ ਆਪਾਂ ਲੈਂਦੇ ਆ। ਥੋੜੇ ਦਿਨਾਂ ਬਾਅਦ ਕੀ ਹੋਇਆ, ਉਹ ਗੱਡੀ ਖਿੱਚਣ ਨੂੰ ਨਾ ਹਟੀ। ਅਸੀਂ ਵੀ ਬੜਾ ਟਰਾਈ ਕੀਤੀ, ਅਸੀਂ ਉਹਦਾ ਇੱਕ ਸ਼ਾਕਰ ਪਾਤਾ। ਜਿਵੇਂ ਤੁਸੀਂ ਗੱਲ ਕੀਤੀ, ਕਈ ਚੀਜ਼ਾਂ ਅਸੀਂ ਆਪ ਪਾਉਣੇ ਆ, ਕਈ ਚੀਜ਼ਾਂ ਸ਼ਾਕਰ ਵਾਲੇ ਤੋਂ ਗਾਂਹ ਕਰਾਉਣੇ ਆ। ਉਹ ਸ਼ਾਕਰ ਦੇ ਵਿੱਚ ਥੋੜਾ ਜਿਹਾ ਟਾਈਟਨੈਸ ਸੀ ਤੇ ਕਸਟਮਰ ਨੇ ਵੀ ਸਾਨੂੰ ਆਖਿਆ ਵੀ ਜੇ ਬਦਲਿਆ ਜਾਂਦਾ ਬਦਲ ਲਓ, ਪਰ ਕਸਟਮਰ ਨੇ ਹੰਡਰਡ ਪਰਸੈਂਟ ਨਹੀਂ ਕਿਹਾ। ਜਿਵੇਂ ਕਹਿੰਦੇ ਤੇ ਦੇਖ ਲਓ ਜੀ, ਜੇ ਤੁਹਾਡਾ ਮਨ ਕਰਦਾ ਤਾਂ। ਸਾਨੂੰ ਇਹ ਵੀ ਲੱਗਦਾ ਹੁੰਦਾ ਵੀ ਇਹ ਪੈਸਾ ਵੀ ਨਹੀਂ ਖਰਚਣਾ ਚਾਹੁੰਦਾ, ਇਹ ਮਿਸਤਰੀ ਤੇ ਵੀ ਖਾਲੀ ਛੱਡ ਦਿੰਦਾ, ਜਾਂ ਤਾਂ ਬੰਦਾ ਪੂਰਾ ਕਵੇ ਵੀ ਹਾਂਜੀ ਬਦਲੋ ਜੀ। ਸਹੀ ਮਾਇਨੇ 'ਚ ਇੱਕ ਸ਼ਾਕਰ ਹੈ ਨਾ ਤੇ ਦੂਜਾ ਵੀ ਨਾਲ ਪੈਣਾ ਚਾਹੀਦਾ।
ਨਾਲ ਪੈਣਾ ਚਾਹੀਦਾ, ਅਦਰਵਾਈਜ਼ ਉਹ ਬੈਲੈਂਸ ਨਹੀਂ ਹੁੰਦਾ।
ਜੇ ਆਪਣਾ ਗੋਡਾ ਇੱਕ ਖਰਾਬ ਹੈ ਤੇ ਉਹ ਥੋੜੇ ਥੋੜੇ ਦਿਨ ਬਾਅਦ ਜੇ ਇੱਕ ਦਾ ਕੰਮ ਠੀਕ ਨਹੀਂ ਨਾ ਚੱਲ ਰਿਹਾ ਤੇ ਦੂਜੇ ਨੂੰ ਵੀ ਖਰਾਬ ਕਰ ਦੂ। ਜੇ ਇੱਕ ਗੋਡੇ 'ਚ ਦਿੱਕਤ ਹੈ ਤੇ ਕੱਲ ਨੂੰ ਅਸੀਂ ਸ਼ੂ ਪਾਏ ਆ, ਉਹ ਟੇਢਾ ਪੈਰ ਰੱਖ ਕੇ ਉਹ ਦੋਨੇ ਸ਼ੂ ਨੂੰ ਖਰਾਬ ਕਰ ਦੂ। ਇੱਕ ਦੇਸੀ ਤਰੀਕੇ ਨਾਲ ਗੱਲ ਕਰਦਾ, ਕਿਉਂਕਿ ਗਲਤ ਕਮੈਂਟ ਪਾਉਣ ਵਾਲੇ ਜ਼ਰੂਰ ਪਾਊਗਾ। ਸਾਨੂੰ ਇਹੀ ਦਿੱਕਤ ਆਈ ਜੀ।
ਉਹ ਕਹਿੰਦੇ ਜੀ ਅਸੀਂ ਆਵਾਜ਼ ਆਉਂਦੀ ਸੀ ਥੋੜੇ ਦਿਨਾਂ ਬਾਅਦ। ਮੈਂ ਦੋ ਵਾਰੀ ਪੁੱਛਿਆ, ਗੱਡੀ ਠੀਕ ਚੱਲਦੀ? ਕਹਿੰਦੇ ਹਾਂਜੀ, ਗੱਡੀ ਠੀਕ ਚੱਲਦੀ ਹੈ। ਕਹਿੰਦੇ ਭਾਜੀ, ਦੋ ਦਿਨਾਂ ਬਾਅਦ ਆਵਾਜ਼ ਆਉਣ ਲੱਗ ਪਈ, ਕਿਸੇ ਅਸੀਂ ਹੋਰ ਕੋਲੇ ਚਲੇ ਗਏ। ਐਕਚੁਅਲੀ ਚ ਡਾਇਗਨੋਸ ਕਰਨ ਤੇ ਸਾਡਾ ਸਮਾਂ ਬਹੁਤ ਖਰਾਬ ਹੁੰਦਾ।
ਬਿਲਕੁਲ,
ਉਹਨੇ ਮੈਨੂੰ ਇਹ ਗੱਲ ਕਹੀ, ਅੰਕਲ ਜੀ, ਤੁਸੀਂ ਮੰਨੋਗੇ ਉਸ ਬੰਦੇ ਨੇ ਪੈਸੇ ਕਿੰਨੇ ਲਏ? ਮੈਂ ਕਿਹਾ ਕਿੰਨੇ ਲਏ? ਤੁਹਾਡੇ ਤੋਂ ਬਹੁਤ ਘੱਟ। ਜਦੋਂ ਅਸੀਂ ਪਹਿਲੇ ਟਾਈਮ ਤੇ ਕੋਈ ਚੀਜ਼ ਨੁਕਸ ਲੱਭਦੇ ਹਾਂ ਤੇ ਟਾਈਮ ਬੜਾ ਲੱਗਦਾ ਜੀ, ਉਹ ਕਸਟਮਰ ਉਸ ਚੀਜ਼ ਨੂੰ ਕੀ ਲੈ ਕੇ ਜਾਂਦਾ।
ਬਹੁਤ ਲੱਗਦਾ ਜੀ, ਬਹੁਤ ਲੱਗਦਾ, ਪਹਿਲੇ ਡਿਟੈਕਟ ਕਰਨਾ ਪੈਂਦਾ।
ਅੱਜ ਅਸੀਂ ਸਾਡੇ ਸਾਰੇ ਹਿੰਦੁਸਤਾਨ ਤੇ ਪੰਜਾਬ ਦੇ ਵਿੱਚ ਇਹੀ ਹੈ, ਗੱਡੀ ਮਹਿੰਗੀ ਲੈਂਦੇ ਆ ਤੇ ਅਸੀਂ ਉਸ ਤੋਂ ਬਾਅਦ ਤਿੰਨ ਸਰਵਿਸਾਂ ਤੋਂ ਬਾਅਦ ਸੋਚਦੇ ਆ ਵੀ ਨਹੀਂ, ਕੰਪਨੀ ਨਹੀਂ ਜਾਣਾ, ਕੰਪਨੀ ਲੁੱਟਦੀ ਹੈ। ਐਕਚੁਅਲੀ ਚ ਕੰਪਨੀ ਲੁੱਟਦੀ ਨਹੀਂ, ਕੰਪਨੀ ਦਾ ਇੱਕ ਸਟੈਂਡਰਡ ਹੈ। ਉਹ ਕਹਿੰਦਾ ਮੇਰੀ ਗੱਡੀ ਇਹ ਲਾਈਫ ਟਾਈਮ ਵਧੀਆ ਚੱਲੇ, ਵਧੀਆ ਤਰੀਕੇ ਨਾਲ ਪਾਰਟਸ ਪੈਂਦੇ ਰਹਿਣ, ਵਧੀਆ ਤਰੀਕੇ ਨਾਲ ਜਦੋਂ ਪਾਰਟਸ ਪੈਣਗੇ ਗੱਡੀ ਚੱਲੇਗੀ। ਸਾਨੂੰ ਵੀ ਇਹੀ ਦਿੱਕਤ ਆਈ, ਸਾਰਿਆਂ ਨਾਲ ਮਾਰਕੀਟ ਦੇ ਵਿੱਚ ਇਹ ਦਿੱਕਤ ਆ ਸਕਦੀ ਹੈ ਜੀ। ਸੋ ਜਦੋਂ ਕਿਤੇ ਵਾਸ਼ ਕਰਾਉਣ ਜਾਂਦੇ ਆ, ਡੀਜ਼ਲ ਨਾ ਮਰਵਾਇਆ ਕਰੋ, ਕਿਉਂਕਿ ਕਈ ਵਾਰੀ ਮਜਬੂਰੀ ਕੀ ਹੋ ਜਾਂਦੀ ਹੈ, ਜਿੱਥੇ ਸ਼ੌਕਰ ਪਵਾਇਆ, ਮਾਊਂਟ ਪਵਾਇਆ, ਤਾਂ ਉਹੀ ਦੇ ਵਿੱਚ ਸਮਾਨ ਦੇ ਵਿੱਚ ਜਿਹੜਾ ਸ਼ੌਕਰ ਦੀ ਕਿੱਟ ਹੈ ਉਹ ਵੀ ਕੰਪਲੀਟ ਪੈਣੀ ਚਾਹੀਦੀ ਹੈ, ਬੈਰਿੰਗ ਵੀ ਨਵਾਂ ਪੈਣਾ ਚਾਹੀਦਾ।
ਬਿਲਕੁਲ।
ਫਿਰ ਉੱਥੇ ਕੀ ਹੁੰਦਾ ਹੈ, ਜਦੋਂ ਅਸੀਂ ਮਜਬੂਰ ਹੋ ਜਾਂਦੇ ਹਾਂ, ਕਸਟਮਰ ਓਨੇ ਪੈਸੇ ਨਹੀਂ ਲਾਉਣਾ ਚਾਹੁੰਦਾ। ਕੋਈ ਵੀ ਕੰਪਨੀ ਦਾ ਅਗਰ ਉਹ ਸਮਾਨ ਪਾਉਣੇ ਹੈ ਤਾਂ ਉਹਦੀ ਕਾਸਟਿੰਗ ਇੰਨੀ ਅਪ ਚਲੀ ਜਾਂਦੀ ਹੈ ਜੀ, ਅਸੀਂ ਗਾਹਕ ਦਾ ਸੋਚਦੇ ਸੋਚਦੇ ਸਾਡਾ ਵੀ ਨੁਕਸਾਨ ਹੋ ਜਾਂਦਾ ਤੇ ਗਾਹਕ ਦਾ ਵੀ ਹੋ ਜਾਂਦਾ। ਹੁਣ ਵਿਜੇ ਭਾਜੀ ਅੱਗੇ ਚੱਲੋ।
ਇਸ ਤੋਂ ਬਾਅਦ ਬੂਟਸ ਆਉਂਦੇ ਆ ਜੀ, ਸ਼ੌਕਰ ਬੂਟਸ ਆਉਂਦੇ ਆ, ਐਕਸਲ ਬੂਟਸ ਆਉਂਦੇ ਆ, ਸਟੀਅਰਿੰਗ।
ਠੀਕ ਹੈ ਭਾਜੀ। ਤੁਸੀਂ ਇੱਕ ਨਾ ਇਹਦੇ ਤੇ ਮਾਰਕੇ ਦੀ ਗੱਲ ਕਰਦੇ ਸੀਗੇ, ਜਿੱਦਾਂ I S I S I ਆਪਣਾ ਸਟੈਂਡਰਡ ਹੁੰਦਾ।
ਹਾਂਜੀ, ਟੈਸਟਿੰਗ ਸਟੈਂਡਰਡ
ਇਹ ਜਿਹੜੇ ਥਾਈਲੈਂਡ ਜਾਂ ਹੋਰ ਕੰਪਨੀਆਂ, ਇਹਨਾਂ ਦੇ ਅਲੱਗ-ਅਲੱਗ ਕੰਟਰੀਆਂ ਦਾ ਅਲੱਗ-ਅਲੱਗ ਮਾਪਦੰਡ ਹੋਊ। ਜਿਹੜਾ ਇਹ ਹੰਡਰਡ ਪਰਸੈਂਟ ਪਿਓਰ ਦੇ ਵਿੱਚ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਹੰਡਰਡ ਪਰਸੈਂਟ
ਅਕਸਰ ਮਾਰਕੀਟ ਦੇ ਵਿੱਚ ਅਸੀਂ ਐਕਸਲ ਹੈ ਜਿਹੜੇ ਸ਼ੌਕਰ ਹੈ, ਸ਼ੌਕਰਾਂ ਦੇ ਅੰਦਰਲੀਆਂ ਰਬੜਾਂ ਬੂਟਸ ਹੈ ਜਾਂ ਗੋਲੀਆਂ ਦੇ ਉੱਪਰ ਬੂਟਸ ਹੈ, ਉਹ ਹੰਡਾਈ ਨਹੀਂ ਕਰ ਪਾਉਂਦੇ।
ਬੂਟਸ ਹੈ।
ਉਹਨਾਂ ਦਾ ਰੀਜ਼ਨ ਕੀ ਹੈ ਭਾਜੀ?
ਹਿੰਦੁਸਤਾਨ ਦੇ ਵਿੱਚ ਜਿਸ ਤਰ੍ਹਾਂ ਗੌਰਮੈਂਟ ਨੇ ਇੱਕ ਨੋਰਮਸ ਬਣਾਏ ਹੋਏ ਆ ਜੀ, I S I standard ਪਾਸ ਕਰਵਾ ਕੇ ਅਸੀਂ ਫਿਰ ਬਣਾਉਂਦੇ ਹਾਂ। I S I products India ਦੇ ਵਿੱਚ ਹਾਲੇ ਬਹੁਤ ਲਿਮਟਿਡ ਕੰਪਨੀਆਂ ਨੇ ਬਣਾਏ,
ਲਿਖਿਆ ਤਾਂ ਹਰੇਕ ਦੇ ਉੱਤੇ ਪਿਆ,
ਕੁਝ ਮਿਸਯੂਜ਼ ਵੀ ਕਰਦੇ ਆ ਜੀ, ਕੁਝ ਕੰਪਨੀਆਂ ਹੈ ਵੀ ਹੈ ਜਿਹੜੀਆਂ ਐਕਚੁਅਲ ਬਣਾਉਂਦੀਆਂ ਵੀ ਆ।
ਅੱਛੀਆਂ ਬਣਾਉਂਦੀਆਂ।
ਅਸੀਂ I S ਉਸ ਤੋਂ ਬਾਅਦ ਅਸੀਂ ਕਹਿੰਦੇ ਜੀ ਇਹ ਕੰਪਨੀ I S O ਹੈ। ਅਸੀਂ ਸਮਝਦੇ ਹਾਂ ਕਿ I S O ਜਿਹੜਾ ਹੈਗਾ ਉਹ ਕੁਆਲਿਟੀ ਸਟੈਂਡਰਡ ਹੈ, ਜਦਕਿ ਉਹ ਕੁਆਲਿਟੀ ਸਟੈਂਡਰਡ ਨਹੀਂ ਹੈ। ਉਹ ਮੇਰੀ ਦੁਕਾਨ ਦਾ ਵਰਕਿੰਗ ਸਟੈਂਡਰਡ ਹੈ। ਮੈਂ ਕਿੰਨਾ ਪੇਪਰ ਵਰਕ ਕਰਦਾ, ਕੀ ਮੈਂ ਅਕਾਊਂਟ ਮੇਨਟੇਨ ਕਰਦਾ, ਉਹਦੇ ਲਈ I S O ਮਿਲਦਾ, ਨਾ ਕਿ ਮੈਨੂੰ ਕੁਆਲਿਟੀ ਲਈ ਮਿਲਦਾ। ਜਿਹੜੀਆਂ ਕੰਪਨੀ ਇਹ ਥਾਈਲੈਂਡ ਦੀਆਂ ਹੈਗੀਆਂ, ਇਹਨਾਂ ਦਾ ਟੈਸਟਿੰਗ ਸਟੈਂਡਰਡ ਹੈ, ਇਹ ਟੈਸਟਿੰਗ ਸਟੈਂਡਰਡ ਦੇ ਹਿਸਾਬ ਨਾਲ ਚੱਲਦੀ ਹੈ।
ਆਈ ਬੇਟਾ, ਠੀਕ ਹੈ, ਰਾਈਟ ਜੀ।
ਇੱਕ ਮੈਨੇਜਮੈਂਟ ਸਿਸਟਮ ਔਰ ਇੱਕ ਟੈਸਟਿੰਗ ਸਟੈਂਡਰਡ ਦੋਨੇ ਵੱਖ। ਤੁਹਾਡਾ ਪ੍ਰੋਡਕਟ ਪੰਜਾਹ ਹਜ਼ਾਰ ਕਿਲੋਮੀਟਰ ਚੱਲੇਗਾ, ਮਤਲਬ ਮਿਨੀਮਮ ਤੋਂ ਮਿਨੀਮਮ ਪੰਜ ਤੋਂ ਦਸ ਟਾਈਮਸ ਬੈਟਰ ਲਾਈਫ ਦੇਗਾ, ਜਦਕਿ ਅਸੀਂ ਤੁਹਾਡੇ ਤੋਂ ਪੈਸੇ ਸਿਰਫ ਇੱਕ ਐਂਡ ਹਾਫ ਪਰਸੈਂਟ ਜ਼ਿਆਦਾ ਲੈ ਰਹੇ ਹਾਂ।
ਮਤਲਬ ਕਿ ਓਈ ਦਾ ਮੁਕਾਬਲਾ ਤਾਂ ਨਹੀਂ ਕਰਦੇ, ਪਰ ਓਈ ਦੇ ਬਰੋਬਰ ਚੱਲਦੇ ਆ ਜੇ ਪ੍ਰੋਪਰ ਬੰਦਾ, ਮੈਂ ਉਹੀ ਗੱਲ ਕਰਦਾ, ਪ੍ਰੋਪਰ ਫਿਟਿੰਗ ਕਰ ਲਵੇ ਤੇ ਪ੍ਰੋਪਰ ਇਹਨੂੰ ਸੰਭਾਲ ਕਰ ਲਵੇ ਟਾਈਮ ਸਿਰ।
ਉਹੀ ਤੋਂ ਘੱਟ ਵੀ ਨਹੀਂ ਹੈ। ਪ੍ਰੋਪਰ ਫਿਟਿੰਗ ਕਰ ਸਮਾਨ
ਪਲੱਸ ਇਹਦੀ ਡਿਜ਼ਾਈਨਿੰਗ ਤੇ ਡਰਾਇੰਗ
ਡਰਾਇੰਗ, ਇੰਡੀਆ ਦੇ ਵਿੱਚ ਕੋਈ ਵੀ ਕੰਪਨੀ ਆਪਣੇ ਪ੍ਰੋਡਕਟ ਦੇ ਉੱਤੇ ਕੋਈ ਡਰਾਇੰਗ ਨਹੀਂ ਦਿੰਦੀ। ਜਿਸ ਤਰ੍ਹਾਂ ਆਪਾਂ ਇਸ ਪ੍ਰੋਡਕਟ ਨੂੰ ਹੀ ਲੈ ਲਈਏ, ਇਸ ਪ੍ਰੋਡਕਟ ਦੇ ਉੱਤੇ ਕੰਪਨੀ ਨੇ ਆਪਣੇ ਪੂਰੇ ਕਿੰਨੇ ਉਹਦੇ ਪਲੀਟਸ ਹੈ, ਕਿੰਨੀ ਉਹਦੀ ਲੈਂਥ ਹੈ, ਕਿੰਨਾ ਉਹਦਾ ਗੈਪ ਹੈ, ਹਰ ਚੀਜ਼ ਮੈਂਸ਼ਨ ਕੀਤੀ, ਜਿਹਨੂੰ ਅਸੀਂ ਇੱਕ ਮੈਨੂਫੈਕਚਰਿੰਗ ਡਰਾਇੰਗ ਵੀ ਕਹਿ ਸਕਦੇ ਹਾਂ। ਇਹ ਕੋਈ ਕੰਪਨੀ ਨਹੀਂ ਦਿੰਦੀ। ਇਹ ਸਿਰਫ ਗਿਣੀਆਂ ਚੁਣੀਆਂ ਜਿਹੜੀਆਂ ਬ੍ਰਾਂਡਡ ਕੰਪਨੀਆਂ, ਜਿਨ੍ਹਾਂ ਨੂੰ ਆਪਣੇ ਪ੍ਰੋਡਕਟ ਤੇ ਭਰੋਸਾ ਹੈ ਕਿ ਜੋ ਅਸੀਂ ਦੇ ਰਹੇ ਹਾਂ ਉਹ ਕੁਆਲਿਟੀ ਦੇ ਉੱਤੇ ਖਰਾ ਉਤਰੂਗਾ, ਮੇਨਟੇਨ ਕੀਤਾ ਹੈ,
ਜਿਨ੍ਹਾਂ ਨੇ ਸਟੈਂਡਰਡ ਮੇਨਟੇਨ ਕੀਤਾ ਤੇ ਜਿਹੜੇ ਇਹਦੀ ਕਾਸਟਿੰਗ ਪ੍ਰੋਪਰ ਸੌ ਪਰਸੈਂਟ ਮਟੀਰੀਅਲ ਲਾ ਕੇ ਦਿੰਦੇ ਨੇ,
ਪ੍ਰੋਪਰ ਦਿੰਦੇ ਆ ਮਟੀਰੀਅਲ ਨਾਲ। ਨੋ ਡਾਊਟ ਕਿ ਸਾਡੇ ਪ੍ਰੋਡਕਟ ਆਮ ਮਾਰਕੀਟ ਦੇ ਪ੍ਰੋਡਕਟ ਨਾਲੋਂ maybe one and half time plus ਹੋਣਗੇ, ਮਹਿੰਗੇ ਹੋਣਗੇ, ਪਰ ਅਸੀਂ ਇੰਨੀ ਇੰਸ਼ੋਰੈਂਸ ਦਿੰਦੇ ਹਾਂ ਕਿ ਜੇ ਮਾਰਕੀਟ ਦਾ ਪ੍ਰੋਡਕਟ ਪੰਜ ਹਜ਼ਾਰ ਕਿਲੋਮੀਟਰ ਚੱਲਦਾ ਤੇ ਸਾਡਾ
ਮਹਿੰਗੇ ਹੋਣਗੇ, ਅਲਾਈਨਮੈਂਟ ਹੁੰਦੀ ਰਵੇ, ਕਿਤੇ ਇਸ਼ੂ ਆਉਂਦਾ ਤਾਂ ਉਹਨੂੰ ਇਮੀਡੀਏਟਲੀ ਉਹਨੂੰ ਚੈੱਕ ਕਰਵਾ ਲਵੇ।
ਮਿਲੇ ਜਿਹੜੇ।
ਵਿਨੇ ਭਾਜੀ, ਮੈਂ ਦੱਸਦਾ ਕੀ ਹੈ, ਮੈਂ ਨੌਲੇਜ ਦਿੰਦਾ। ਬਹੁਤ ਸਾਰੇ ਲੋਕ ਬੜੇ ਸਾਰੇ ਕਮੈਂਟ ਵੀ ਗਲਤ ਪਾ ਦਿੰਦੇ ਨੇ। ਐਕਚੁਅਲੀ ਚ ਅਸੀਂ ਕਸਟਮਰ ਨੂੰ ਸਮਝਾਉਣਾ ਚਾਹੁੰਦੇ ਹਾਂ ਜੋ ਸਾਡੀ ਸਮਝ ਹੈ ਵੀ ਭਾਈ ਕਿਹੜਾ ਪ੍ਰੋਡਕਟ ਕਿੱਥੇ ਪੈਣਾ ਚਾਹੀਦਾ, ਕਿੱਥੇ ਨਹੀਂ ਪੈਣਾ ਚਾਹੀਦਾ।
ਹਾਂਜੀ,
ਐਕਚੁਅਲੀ ਚ ਕਸਟਮਰ ਪਹਿਲਾਂ ਤਾਂ ਇਹ ਮਾਈਕੋ ਮਾਰਦਾ ਹੈ ਵੀ ਬਾਈ ਜੀ ਅਸੀਂ ਚੱਲ ਕੇ ਤੁਹਾਡੇ ਕੋਲੇ ਗੁੱਡ ਫੇਥ ਤੇ ਤੇ ਬੜੇ ਮਾਣ ਨਾਲ ਆਏ ਆ, ਜਿੱਥੋਂ ਅਸੀਂ ਕੰਮ ਕਰਾਈ ਉਹਨੇ ਦੇਖਿਆ ਨਹੀਂ, ਪਰ ਜੇ ਅਸੀਂ ਦੇਖਣ ਲੱਗਿਆ ਦੋ ਤੋਂ ਢਾਈ ਘੰਟੇ ਲਾਉਣੇ ਆ, ਸਾਡੀ ਵੈਲਿਊ ਜ਼ੀਰੋ ਰੱਖਦਾ ਉਹ।
ਦੇਖਿਆ ਉਹਦਾ ਵੀ ਮੈਂ ਤੁਹਾਨੂੰ ਦੱਸਦਾ ਜੀ, ਜਿਸ ਤਰ੍ਹਾਂ ਦੀ ਤੁਹਾਡੀ ਨੇਚਰ ਹੈ ਉਸ ਤਰ੍ਹਾਂ ਹੀ ਸਾਡੀ ਨੇਚਰ ਹੈ। ਸਾਡੇ ਕੋਲ ਵੀ ਕੋਈ ਬੰਦਾ ਸਮਾਨ ਲੈਣ ਆਉਂਦਾ ਨਾ, ਉਹਨੂੰ ਪੁੱਛਦੇ ਆ ਕਿ ਭਾਈ ਤੈਨੂੰ ਪ੍ਰੋਬਲਮ ਕੀ ਹੈ, ਸਭ ਤੋਂ ਪਹਿਲੇ ਤਾਂ ਤੇਰੀ ਪ੍ਰੋਬਲਮ ਕੀ ਹੈ।
ਪਾਉਣਾ ਕਿੱਥੇ ਹੈ,
ਕਈ ਵਾਰੀ ਜਿਹੜੀ ਉਹ ਪ੍ਰੋਬਲਮ ਲੈ ਕੇ ਆਇਆ ਹੁੰਦਾ ਔਰ ਜੋ ਉਹਨੂੰ ਮਕੈਨਿਕ ਨੇ ਦੱਸਿਆ ਹੁੰਦਾ ਨਾ, ਉਹ ਉਸ ਤੋਂ ਉਲਟ ਹੁੰਦਾ।
ਉਸ ਤੋਂ ਉਲਟ ਹੁੰਦਾ।
ਉਹ ਹਿੱਟ ਐਂਡ ਟਰਾਇਲ ਬੇਸਿਸ ਦੇ ਉੱਤੇ ਚੱਲ ਰਿਹਾ। ਇੱਕ ਗੱਡੀ ਇਸੇ ਤਰ੍ਹਾਂ ਦੀ ਮੇਰੇ ਕੋਲ ਫਸੀ ਵੀ ਹੋਈ ਹੈ, ਉਹ ਚਾਰ ਪ੍ਰੋਡਕਟ ਚੇਂਜ ਕਰ ਚੁੱਕਾ, ਪ੍ਰੋਬਲਮ ਸਟਿਲ ਉੱਥੇ ਦੀ ਉੱਥੇ ਹੈ। ਮੈਂ ਉਹਨੂੰ ਸਮਝਾ ਵੀ ਚੁੱਕਾ ਕਿ ਭਾਈ ਤੇਰੀ ਇਸ ਚੀਜ਼ ਦੀ ਪ੍ਰੋਬਲਮ ਨਹੀਂ ਹੈਗੀ। ਉਹ ਕਹਿੰਦਾ ਨਹੀਂ ਜੀ, ਮੇਰਾ ਮਿਸਤਰੀ ਤਾਂ ਕਹਿੰਦਾ ਇਹੀ ਹੈ। ਮੈਂ ਕਿਹਾ ਜੀ ਜਿਸ ਦਿਨ ਤੁਹਾਡੇ ਮਿਸਤਰੀ ਸਾਹਿਬ ਦੇ ਹੱਥ ਖੜੇ ਹੋ ਜਾਣਗੇ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਪ੍ਰੋਬਲਮ ਦੱਸ ਦੂੰਗਾ, ਉਹ ਚੇਂਜ ਕਰਾਈਓ, ਤੁਹਾਡੀ ਪ੍ਰੋਬਲਮ ਹੱਲ ਹੋ ਜੂ। ਪਰ ਉਹ ਮੰਨਣ ਨੂੰ ਤਿਆਰ ਨਹੀਂ ਹੈ।
ਭਰਾ ਜੀ, ਕੱਲੀ ਇਹ ਤੁਹਾਡੀ ਨਹੀਂ, ਪੰਜੇ ਉਂਗਲਾਂ ਬਰੋਬਰ ਨਹੀਂ, ਸਾਰੀ ਆਡੀਅੰਸ ਮਾੜੀ ਨਹੀਂ, ਸਾਰੀ ਚੰਗੀ ਨਹੀਂ। ਐਕਚੁਅਲੀ ਦੇ ਵਿੱਚ ਕੀ ਹੈਗਾ, ਜਦੋਂ ਸਾਡੇ ਕੋਲ ਵੀ ਲੋਕ ਆਉਂਦੇ ਨੇ ਨਾ, ਉਦੋਂ ਇਹ ਸੋਚ ਕੇ ਆਉਂਦੇ ਆ ਵੀ ਸ਼ਾਇਦ ਇਹ ਨਿਰਮਲ ਬਾਬੇ ਦੇ ਗੋਲਗੱਪੇ ਵਾਂਗੂ ਸਾਰਾ ਕੁਝ ਠੀਕ ਹੋ ਜਾਊ। ਅੱਜ ਕੱਲ ਸਾਡਾ ਵਿਸ਼ਵਾਸ ਡਾਕਟਰ ਤੋਂ ਘੱਟ ਨਾ ਉਹ ਥੌਲੇ ਵਾਲੇ ਬਾਬਾ ਜੀ ਤੇ ਹੈ, ਜਿਹੜਾ ਉਹ ਪੀਲੀਆ ਕੱਢਦਾ ਕੰਨ ਤੇ ਫੂਕ ਮਾਰ ਕੇ।
ਹਾਂ ਲੈ
ਜਦ ਕਿ ਮੈਂ ਮਾਫ ਕਰੋ, ਮੈਂ ਗੱਲ ਹੋਰ ਪਾਸੇ ਲੈ ਗਿਆ, ਤੀਸਰੇ ਪਾਤਸ਼ਾਹ ਨੇ ਵੈਦ ਬਿਠਾ ਦਿੱਤੇ ਸੀ ਵੀ ਸਭ ਤੋਂ ਵੱਡੀ ਵੈਦ ਤੀਸਰੇ ਪਾਤਸ਼ਾਹ ਨੇ ਆਪਣੇ ਅੰਡਰ ਲਾਏ, ਜਿਹੜੇ ਕਿ ਉਹਨਾਂ ਵੇਲੇ ਮੁਗਲ ਰਾਜੇ ਸੀ ਨਾ, ਇਲਾਜ ਕਰਾਉਣ ਵਾਸਤੇ ਉਹਨਾਂ ਵੈਦਾਂ ਕੋਲੇ ਆਉਂਦੇ ਸੀ।
ਬਿਲਕੁਲ
ਜਿਹੜਾ ਕੰਮ ਵੈਦਾਂ ਨੇ ਕਰਨਾ ਉਹ ਵੈਦ ਕਰਨਗੇ, ਜਿਹੜਾ ਕੰਮ ਸਿਸਟਮ ਨੇ ਕਰਨਾ ਉਹ ਸਿਸਟਮ ਕਰਨਗੇ, ਜਿਹੜਾ ਕੰਮ ਡਾਇਗਨੋਸ ਕਰਕੇ ਲੱਭਣਾ ਉਹ ਡਾਇਗਨੋਸ ਕਰਕੇ ਲੱਭਣਗੇ।
ਸਿਸਟਮ ਹੀ ਕਰੇਗਾ,
ਜਿਵੇਂ ਤੁਸੀਂ ਗੱਲ ਕੀਤੀ ਭਾਜੀ, ਕਈ ਵਾਰੀ ਸਸਪੈਂਸ਼ਨ ਦੀਆਂ ਲਿੰਕ ਰੋਡਾਂ ਦੇਸੀ ਪਵਾਉਂਦੇ ਆ, ਕਈ ਵਾਰੀ ਸਸਪੈਂਸ਼ਨ ਦੀ ਰਬੜ ਕਿੱਟ ਹੈ ਜਿਹੜੀ ਉਹ ਰਲਦੀ ਮਿਲਦੀ ਲੂਜ਼ ਕਰਕੇ ਪਾਤੀ ਤੇ ਉਹ ਹਿੱਟ ਵੱਖਰੀ ਕਰਦੀ ਹੈ। ਕਈ ਵਾਰੀ, ਮੈਂ ਤੁਹਾਡੀ ਗੱਲ ਇੱਕ ਪੂਰੀ ਕਰ ਲਾਂ, ਕਈ ਵਾਰੀ ਕੀ ਹੁੰਦਾ, ਪਲਾਸਟਿਕ ਦੇ ਬੰਪਰ ਆ ਗਏ, ਬੋਨਟ ਲੂਜ਼ ਹੈ, ਉਸ ਪਾਸੇ ਤਾਂ ਵਿਅਕਤੀ ਦਾ ਧਿਆਨ ਹੀ ਨਹੀਂ ਜਾਂਦਾ।
ਮੈਂ ਤੁਹਾਡੀ ਹਾਂਜੀ
ਸਾਰੇ ਪਾਸੇ ਹੀ ਹੁੰਦਾ ਵੀ ਜੇ ਸਰਵਾਈਕਲ ਹੋਇਆ ਤੇ ਇਹਦਾ ਮਤਲਬ ਹਾਰਟ ਅਟੈਕ ਹੋ ਗਿਆ, ਇਹਦੇ ਸਟੰਟ ਪਾਓ ਤੇ ਠੀਕ ਹੋ ਜੂ। ਜਦ ਕਿ ਸਰਵਾਈਕਲ ਠੀਕ ਹੋ ਗਿਆ, ਮਸਲ ਜਿਹੜੇ ਬਲੱਡ ਦਾ ਸਰਕੂਲੇਟ ਠੀਕ ਹੋ ਗਿਆ ਤੇ ਸਾਹ ਸੌਖਾ ਆ ਜੂ। ਆਹੀ ਕੁਝ ਸਾਡੇ ਨਾਲ ਹੁੰਦਾ ਭਾਜੀ।
ਹੁਣ ਤੁਸੀਂ ਸਟੈਬ ਲਿੰਕ ਦੀ ਗੱਲ ਕੀਤੀ, ਮੈਂ ਲਾਸਟ ਈਅਰ ਇੱਕ ਬੰਦੇ ਨੂੰ ਦੋ ਸਟੈਬ ਲਿੰਕ ਵੇਚੀਆਂ ਇਨੋਵਾ ਕ੍ਰੈਸਟਾ ਦੀਆਂ, ਉਹਨਾਂ ਦੇ ਨਾਲ ਜਿਹੜੇ ਉਹਦੇ ਵਿੱਚ ਰਬੜ ਬੁਸ਼ ਪੈਣੇ ਆ ਉਹ ਨਾਲ ਆਏ, ਕਸਟਮਰ ਨੂੰ ਦੇ ਦਿੱਤੇ, ਕਿਹਾ ਵੀ ਕਿ ਇਹਨੂੰ ਨਾਲ ਪਵਾ ਲੈਣਾ, ਕਹਿੰਦੇ ਠੀਕ ਹੈ। ਤਿੰਨ ਦਿਨ ਬਾਅਦ ਮੇਰੇ ਕੋਲ ਆਇਆ, ਜੀ ਇਹ ਤੁਹਾਡੇ ਤੋਂ ਸਟੈਬ ਲਿੰਕ ਲਿੱਤੀ ਸੀ, ਇਹ ਤਾਂ ਟੁੱਟ ਗਈ। ਮੈਂ ਕਿਹਾ ਯਾਰ ਪੱਚੀ ਸਾਲ ਦਾ ਮੇਰਾ ਵੀ ਕੰਮ ਕਰਨ ਦਾ ਐਕਸਪੀਰੀਅੰਸ ਹੋ ਗਿਆ, ਮੈਂ ਅੱਜ ਤੱਕ ਹਲਕੀ ਤੋਂ ਹਲਕੀ ਕੰਪਨੀ ਦੀ ਵੀ ਸਟੈਬ ਲਿੰਕ ਟੁੱਟਦੀ ਨਹੀਂ ਦੇਖੀ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਦਿਓ, ਆਪਾਂ ਕੰਪਨੀ ਨਾਲ ਫਾਈਟ ਕਰਾਂਗੇ ਕਿਉਂ ਟੁੱਟੀ ਹੈ। ਬੈਠਿਆਂ ਵੈਸੇ ਹੀ ਧਿਆਨ ਆਇਆ ਕਿ ਯਾਰ ਮੈਂ ਤਾਂ ਕੱਲ ਜਿਹੜੀ ਲਿੰਕ ਦਿੱਤੀ ਸੀ ਉਹਦੇ ਨਾਲ ਰਬੜ ਬੁਸ਼ਿਸ ਨਾਲ ਸੀ, ਤੇ ਇਹ ਜਿਹੜੇ ਅੱਜ ਰਬੜ ਬੁਸ਼ਿਸ ਲੈ ਕੇ ਆਏ ਇਹ ਤਾਂ ਪੁਰਾਣੇ ਹੈ। ਜਿਸ ਲਈ ਅਸੀਂ ਕਸਟਮਰ ਨੂੰ ਪੁੱਛਿਆ ਕਿ ਭਾਈ ਸਾਹਿਬ ਤੁਹਾਨੂੰ ਨਾਲ ਇਹਦੇ ਰਬੜ ਬੁਸ਼ਿਸ ਦਿੱਤੇ ਸੀ, ਉਹ ਕਿੱਥੇ ਹੈ? ਕਹਿੰਦੇ ਜੀ ਉਹ ਮਕੈਨਿਕ ਕਹਿੰਦਾ ਜਿਹੜੇ ਪਹਿਲੇ ਪਏ ਹੋਏ ਆ ਨਾ ਉਹੀ ਠੀਕ ਹੈ ਤੇ ਆਪਾਂ ਉਹੀ ਪਾ ਦਿੰਦੇ ਆ।
ਤੇ ਜਿਹੜੇ ਨਾਲ ਲੈ ਕੇ ਗਏ ਸੀ ਉਹ ਕਿੱਥੇ ਰੱਖਣੇ ਸੀ?
ਉਹ ਉਹ ਮੈਨੂੰ ਨਹੀਂ ਆਈਡੀਆ ਉਹ ਕੀ ਕੀਤਾ।
ਆਪਾਂ ਇੱਕ ਗੱਲ ਕਰਦੇ ਹਾਂ ਜੀ,
ਹਾਂ, ਜਿਹੜੀ ਚੀਜ਼ ਦਸ ਸਾਲ ਚੱਲੀ ਹੈ, ਜਿਹੜੀ ਰਬੜ ਦੇ ਉੱਤੇ ਭਾਰ ਪਿਆ ਹੋਇਆ, ਉਹ ਸੇਮ ਸਾਈਜ਼ ਦਸ ਸਾਲ ਬਾਅਦ ਕਿੱਦਾਂ ਹੋਊਗਾ? ਉਹ ਡਮਰੂ ਬਣੇ ਪਏ ਸੀ।
ਹਾਰਡਨੈਸ ਆ ਜਾਂਦੀ ਹੈ, ਫਲੈਕਸੀਬਿਲਟੀ ਖਤਮ ਹੋ ਜਾਂਦੀ ਹੈ।
ਹਾਂ, ਬਸ ਖਤਮ ਹੋ ਜਾਂਦੀ ਹੈ।
ਜਦੋਂ ਕੋਈ ਵੀ ਬੰਦਾ ਆਪਾਂ ਕਿਸੇ ਪਾਰਟ ਦੇ ਵਿੱਚ ਫਲੈਕਸੀਬਿਲਟੀ ਜਾਂ ਉਹਦੀ ਸ਼ੌਕ ਦੀ ਸ਼ੌਕ ਰਿਜ਼ਰਵ ਨਾ ਨਾ ਰਵੇ, ਫਿਰ ਚੈਸੀ 'ਚ ਕ੍ਰੈਕਿੰਗ ਆਉਂਦੀ ਹੈ। ਵੀਰ ਜੀ, ਤੁਹਾਡੀ ਮੈਂ ਗੱਲ ਇੱਕ ਕੱਟਦਾ ਪਿਆ, ਜਦੋਂ ਇਹ ਨਰਮ ਹੈ ਤਾਂ ਇਹ ਬੈਸਟ ਹੈ, ਜਦੋਂ ਇਹ ਹਾਰਡ ਹੈ ਇਹ ਲੋਹਾ ਬਣ ਗਿਆ।
ਬੈਸਟ ਹੈ, ਹਾਰਡ ਹੋ ਗਿਆ ਤੇ ਲੋਹਾ ਬਣ ਗਿਆ।
ਜਦੋਂ ਲੋਹਾ ਬਣ ਗਿਆ ਤੇ ਤੁਹਾਡੇ ਟਾਇਰਾਂ ਦੀ ਆਵਾਜ਼, ਤੁਹਾਡੇ ਸਸਪੈਂਸ਼ਨ ਦੀ ਆਵਾਜ਼ ਤੁਹਾਡੀ ਗੱਡੀ ਦੇ ਅੰਦਰ ਤੱਕ ਜਾਂਦੀ ਹੈ। ਉਹਦਾ ਰੀਜ਼ਨ ਕੀ ਹੈ? ਸਮਥਿੰਗ ਰੋਂਗ। ਤੁਸੀਂ ਸਾਰਾ ਕੁਝ ਪਵਾ ਲਿਆ, ਕਿਤੇ ਨਾ ਕਿਤੇ ਗਲਤ ਚੀਜ਼ ਹਜੇ ਵੀ ਵਿੱਚ ਰਹਿ ਗਈ।
ਹੁਣ ਆਪਾਂ ਇਸ ਰਬੜ ਬੁਸ਼ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਮੈਕਸਿਮਮ ਜਿਹੜੀ ਮਰਜ਼ੀ ਕੰਪਨੀ ਲੈ ਲਓ, ਉਹਨਾਂ ਨੇ ਇੱਥੇ ਕੱਟ ਕੀਤਾ ਹੋਇਆ।
ਕੱਟ ਦਿੱਤਾ ਹੈ,
ਮੈਂ ਇਸ ਕੰਪਨੀ ਨੂੰ ਜਾਂ ਮੈਂ ਹੋਰ ਵੀ ਦੋ ਤਿੰਨ ਕੰਪਨੀਆਂ ਦਾ ਕੰਮ ਕਰਦਾ, ਉਹਨਾਂ ਨੂੰ ਕਿਹਾ ਕਿ ਮੈਂ ਜਦੋਂ ਫੋਰਨ ਦੇ ਵਿੱਚੋਂ ਲਿੱਤਾ ਮਾਲ ਕਿ ਇੱਥੇ ਕੱਟ ਪਾ ਕੇ ਦਿਓ। ਉਹ ਕਹਿੰਦੇ ਜੀ ਨਹੀਂ, ਅਸੀਂ ਇਹਦੀ ਲਾਈਫ ਸਪੋਇਲ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਸ ਤਰ੍ਹਾਂ? ਕਹਿੰਦੇ ਜਿਸ ਲਈ ਅਸੀਂ ਇਹਨੂੰ ਇੱਥੋਂ ਕੱਟ ਦਿਆਂਗੇ ਨਾ ਜੀ, ਇਹਦੀ ਲਾਈਫ ਪੰਜਾਹ ਪਰਸੈਂਟ ਖਤਮ ਹੋ ਗਈ। ਜਦੋਂ ਇਹਦੇ ਉੱਤੇ ਕਲੰਪ ਪੈਣਾ, ਅਸੀਂ ਦੋ ਬੋਲਟਾਂ ਨੂੰ ਕੱਸਣਾ, ਇਹਨੇ ਆਪਣੀ ਜਗ੍ਹਾ ਤੋਂ ਡਿਸਲੋਕੇਟ ਹੋ ਜਾਣਾ।
ਰਾਈਟ।
ਜਿਸ ਲਈ ਇਹ ਡਿਸਲੋਕੇਟ ਹੋ ਗਿਆ ਤੇ ਜਿਹੜਾ ਇਹਦਾ ਫੰਕਸ਼ਨ ਹੈ ਉਹ ਤਾਂ ਖਤਮ ਹੋ ਗਿਆ। ਉਹ ਕਿਉਂ ਖਤਮ ਹੋਇਆ? ਕਿਉਂਕਿ ਅਸੀਂ ਇੱਥੇ ਕੱਟ ਦਿੱਤਾ ਹੋਇਆ
ਇਹਦੀ ਮੂਵਮੈਂਟ ਹੈ ਉਹਦੇ ਵਿੱਚ ਰੋਟੇਟ ਰਾਈਟ ਲੈਫਟ ਹੋਣ ਦੀ।
ਮੂਵਮੈਂਟ ਹੈ ਤੋਂ। ਹਾਂ, ਤੇ ਉਹ ਕਹਿੰਦੇ ਜੀ ਅਸੀਂ ਇਸ ਦੀ ਲਾਈਫ ਐਕਸਪੋਇਲ ਨਹੀਂ ਕਰਨੀ, ਤੁਸੀਂ ਪ੍ਰੋਡਕਟ ਲੈਣਾ ਲੈ ਸਕਦੇ ਹੋ, ਨਹੀਂ ਤੁਹਾਡੇ ਵਿਕਦਾ ਤੁਸੀਂ ਪ੍ਰੋਡਕਟ ਛੋੜ ਦਿਓ। ਹੁਣ ਅਸੀਂ ਜਦੋਂ ਇੱਥੇ ਮਕੈਨਿਕਸ ਨੂੰ ਐਜੂਕੇਟ ਕਰਦੇ ਹਾਂ ਕਿ ਭਾਈ ਇਹਨੂੰ as it is as it is fit ਕਰੋ, ਉਹ ਕਹਿੰਦੇ ਜੀ ਮੇਰੇ ਤੇ ਦੋ ਘੰਟੇ ਖਰਾਬ ਹੋ ਜਾਣੇ ਆ।
ਇੱਥੇ ਭਾਜੀ ਆ ਜਾਵਾਂ, ਉਹ ਆਪਣੀ ਥਾਂ ਤੇ ਸੱਚਾ, ਤੁਸੀਂ ਆਪਣੀ ਥਾਂ ਤੇ ਸੱਚੇ।
ਸੱਚੇ
ਕਸਟਮਰ ਕਹਿੰਦਾ ਮੈਂ ਦੋ ਘੰਟੇ ਦੇ ਪੈਸੇ ਕਾਹਦੇ ਦੇਣੇ ਆ, ਇਹਨੂੰ ਮਿਸਤਰੀ ਕੱਟ ਦਿਓ।
ਕੱਟ ਦਿਓ।
ਮੈਂ ਛੋਟੀ ਜਿਹਾ ਹੁੰਦਾ ਸੀ ਜਦੋਂ ਭਾਈ ਸਾਹਿਬ ਕੋਲੇ ਕੰਮ ਕਰਨਾ, ਇਹਨੂੰ ਬੂਟ ਨੂੰ ਖੋਲ ਸਕਦੇ ਆ ਜੀ ਆਪਾਂ?
ਹਾਂ
ਮੈਂ ਦੱਸਦਾ ਜੀ, ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਮਰੂਤੀ ਦੇ ਵਿੱਚ ਐਕਸਲ ਅਲੱਗ ਤਰ੍ਹਾਂ ਦੇ ਆ। ਉਹ ਐਕਸਲ ਦੇ ਵਿੱਚ ਬੂਟ ਫਟ ਗਿਆ ਪਾਉਣਾ ਹੈ ਤੇ ਛੇ ਪੰਜ ਸਾਰੇ ਜਾਣੇ, ਉਦੋਂ ਗੂਗਲ ਦਾ ਜ਼ਮਾਨਾ ਹੈ ਨਹੀਂ ਸੀਗਾ ਛਿਆਸੀ ਸਤਾਸੀ ਅਠਾਸੀ ਦੇ ਵਿੱਚ, ਬਈ ਕਿਵੇਂ ਪਊਗਾ?
ਹਾਂ, ਉਦੋਂ ਤੱਕ ਗੂਗਲ
ਉਸਤਾਦ ਜੀ ਕਹਿੰਦੇ ਕਿਵੇਂ ਪਊਗਾ? ਕੋਈ ਕਹਿੰਦਾ ਜੀ ਇਹਨੂੰ ਕੱਟ ਕੇ ਆਪਾਂ ਸਿਲਾਈ ਕਰ ਦਈਏ। ਜਦ ਕਿ ਜਦੋਂ ਕੱਟ ਹੀ ਦਿੱਤਾ ਤੇ ਇਹਨੇ ਕਿਸੇ ਵੀ ਚੀਜ਼ ਨੂੰ ਅੰਦਰ ਹੋਲਡ ਕਰਕੇ ਰੱਖਣਾ, ਇਹਨੇ ਲੀਕੇਜ ਕਰ ਦੇਣੀ ਹੈ। ਅੱਜ ਲੋੜ ਹੈ ਦੁਨੀਆ ਨੂੰ ਐਜੂਕੇਟ ਕਰਨ ਦੀ। ਹੁਣ ਬੜੇ ਸਾਰੇ ਦੋਸਤ ਐਕਸਲ ਰਿਪੇਅਰ ਕਰਵਾ ਲੈਂਦੇ ਆ। ਐਕਸਲਾਂ ਵਾਲੇ ਮਾਰਕੀਟ ਦੇ ਵਿੱਚ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗੇ ਵਾਲੇ ਪਏ ਨੇ। ਜੇ ਸ਼ੌਕਰ ਇਹਦੇ ਬੂਟ ਦੀ ਕਾਸਟ ਅੱਠ ਸੌ ਰੁਪਏ ਹੈ ਤਾਂ ਕਸਟਮਰ ਕਹਿੰਦਾ ਭਾਈ ਮੈਨੂੰ ਰਿਪੇਅਰ ਕਰਕੇ ਅੱਠ ਸੌ ਦਾ ਫਲਾਨਾ ਸਿੰਘ ਦੇ ਰਿਹਾ, ਫਲਾਨਾ ਖਾਨ ਆ ਜਿਹੜਾ ਨਾ ਉਹ ਮੈਨੂੰ ਇਹ ਤਾਂ ਛੇ ਮਹੀਨੇ ਦੀ ਗਾਰੰਟੀ ਨਾਲ ਦੇ ਰਿਹਾ।
ਦੇ ਰਿਹਾ
ਫਿਰ ਜੋ ਅੱਠ ਸੌ ਰੁਪਏ ਦਾ ਪਾਰਟਸ ਇਹ ਪਾ ਕੇ ਤੇ ਛੇ ਮਹੀਨੇ ਦੀ ਗਾਰੰਟੀ ਦੇਊਗਾ, ਭਾਜੀ ਇਹਦਾ ਵਿਚਲੀ ਗਰੀਸ, ਵਿਚਲਾ ਮਟੀਰੀਅਲ, ਵਿਚਲੀ ਲੇਬਰ, ਉਹਦੀ ਕੋਸਟਿੰਗ ਕਿੱਥੇ ਜਾ ਕੇ ਖੜੂਗੀ? ਐਕਚੁਅਲੀ ਚ Genuine ਪਾਰਟਸ ਇਸ ਕਰਕੇ ਚੱਲਦਾ ਹੈ, ਉਸ ਦੇ ਮਟੀਰੀਅਲ ਦੀ ਇੱਕ ਕੁਆਲਿਟੀ ਹੈ ਤੇ ਉਹਦੀ ਇੱਕ ਲਾਈਫ ਹੈ।
ਐਫੀਸ਼ੀਐਂਸੀ।
ਅੱਜ ਕਸਟਮਰ ਨੂੰ ਸਮਝਣਾ ਪਊਗਾ, ਜੇ ਉਸਨੇ ਪੰਜਾਹ ਲੱਖ ਦੀ ਗੱਡੀ ਲਈ ਹੈ ਤਾਂ ਉਹਨੂੰ ਸੋਚ ਪੰਜਾਹ ਲੱਖ ਦੀ ਗੱਡੀ ਦੀ ਰਿਪੇਅਰ ਵਾਲੀ ਹੋਊਗੀ। ਅੱਜ ਜ਼ਿਆਦਾਤਰ ਪ੍ਰੋਬਲਮ ਕਿੱਥੇ ਆ ਰਹੀ ਹੈ? ਟੋਇਟਾ ਦੀ ਗੱਡੀ ਹੈ, ਹੁੰਡਾਈ ਦੀ ਗੱਡੀ ਹੈ, ਕੋਈ ਵੀ ਗੱਡੀ ਹੈ ਜੀ। ਐਕਚੁਅਲੀ ਚ ਕੀ ਹੈ, ਕਸਟਮਰ ਕਹਿੰਦਾ ਮੈਂ ਤਾਂ ਯਾਰ ਥਰਡ ਪਾਰਟੀ, ਥਰਡ ਪਰਸਨ ਹੈ, ਮੇਰੇ ਤਾਂ ਤੀਜੇ ਨਾਂ ਤੇ ਆ ਗਈ, ਮੈਂ ਤਾਂ ਇਹ ਗੱਡੀ ਲੈ ਕੇ ਆਇਆ ਲੱਖ ਦੀ। ਮਿਸਤਰੀ ਜੀ, ਪ੍ਰੀਤ ਸਾਹਿਬ, ਤੁਸੀਂ ਤਾਂ ਦਾੜੀ ਦਾ ਮੁੱਛਾਂ ਵਧਾਤੀਆਂ। ਜ਼ਿਆਦਾਤਰ ਅਸੀਂ ਸਾਰੀਆਂ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਪਹਿਲਾਂ ਕਸਟਮਰ ਨੂੰ ਅਸੀਂ ਐਸਟੀਮੇਟ ਦਿੰਨੇ ਆ।
ਚਾਹੇ ਹੁੰਡਾਈ ਦੀ ਗੱਡੀ ਹੈ, ਉਹਦੀ ਟਾਈਮਿੰਗ ਚੇਨ ਪਾਉਣੀ ਹੈ, ਭਾਈ ਸਾਹਿਬ ਚੌਦਾਂ ਹਜ਼ਾਰ ਰੁਪਏ ਦੀ ਇਕੱਲੀ ਟਾਈਮਿੰਗ ਚੇਨ ਹੈ, ਨਾਲ ਦੇ ਉਹਦੇ ਰੌਕਰ, ਐਡਜਸਟਰ ਸਾਰਾ ਕੁਝ ਪਾਉਣਾ ਹੈ ਤਾਂ ਵੀਹ ਬਾਈ ਹਜ਼ਾਰ ਤੇ ਚਲਾ ਗਿਆ। ਫਿਰ ਮੇਰੀ ਵੀ ਲੇਬਰ ਪੰਜ ਸੱਤ ਹਜ਼ਾਰ ਤਾਂ ਹੈਗੀ ਹੈ ਭਾਈ। ਫਿਰ ਜੇ ਉਹ ਚੀਜ਼ਾਂ ਨਵੀਆਂ ਪਾਈਆਂ, ਫਿਰ ਆਇਲ ਫਿਲਟਰ ਤੇ ਆਇਲ ਵੀ ਇੰਜਨ ਆਇਲ ਤੇ ਵੀ ਪੈਣਾ ਚਾਹੀਦਾ। ਉਹ ਕਹਿੰਦੇ ਮਿਸਤਰੀ ਜੀ ਪਾਗਲ ਹੋਏ ਹੋ, ਮੈਂ ਤਾਂ ਸ਼ਾਮੂ ਫਲਾਨਾ ਸਿੰਘ ਜੀ ਮੈਂ ਇੰਨੇ ਚ ਕਰ ਦਿੰਦਾ। ਉਹਨਾਂ ਨੇ ਚਾਬੀ ਚੱਕੋ ਬਾਈ ਜੀ, ਜਾਓ ਕਰੋ ਉੱਥੇ ਜਾਓ, ਅਸੀਂ ਕੀ ਲੈਣਾ ਹੈ। ਮੈਂ ਨੌਲੇਜ ਰੱਖਦਾ ਕੀ ਚੰਗਾ। ਅਸੀਂ ਅੱਜ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਸਾਡੇ ਘਰ ਰਸੋਈ ਦੇ ਵਿੱਚ ਨਿਗਾਹ ਮਾਰ ਲੈਣ ਤਾਂ ਬਾਈ ਜੀ ਜ਼ਿਆਦਾਤਰ ਗਲਤ ਪਈਆਂ।
ਗਲਤ
ਇੱਕ ਵਾਰੀ ਆਇਲ ਨੂੰ ਆਯੁਰਵੈਦਿਕ ਕਹਿੰਦਾ ਹੈ ਵੀ ਜੇ ਉਹਨੂੰ ਚੰਗੀ ਤਰ੍ਹਾਂ ਓਵਰਹੀਟ ਕਰਤਾ ਤੇ ਉਹਦੇ 'ਚ ਬੈਡ ਕੰਟੈਂਟ ਪੈਦਾ ਹੋ ਜਾਂਦੇ, ਨਹੀਂ ਉਹਨੂੰ ਸਿੱਟ ਦੇਣਾ ਚਾਹੀਦਾ ਹੈ।
ਹੀਟ ਕਰ ਲਿਆ, ਖਤਮ ਹੈ,
ਠੀਕ ਹੈ, ਅਸੀਂ ਬਿਮਾਰ ਕਿਉਂ ਹੋ ਰਹੇ ਹਾਂ? ਬਾਰ-ਬਾਰ ਗੰਦੇ ਤੇਲ 'ਚ ਪਨੀਰ ਵਾਲੇ ਪਕੌੜੇ, ਸਮੋਸੇ ਬੜੇ ਮਜ਼ੇ ਨਾਲ ਖਾ ਰਹੇ ਹਾਂ। ਜੇ ਅਸੀਂ ਕਿਸੇ ਦਾ ਪਤਾ ਲੈਣ ਜਾਂਦੇ ਹਾਂ ਤਾਂ ਅਸੀਂ ਲੈ ਕੇ ਜਾਂਦੇ ਹਾਂ ਫਰੂਟ, ਉਹਦੇ ਬਦਲੇ ਅਗਲਾ ਕਹਿੰਦਾ ਯਾਰ ਹੁਣ ਅਸੀਂ ਇੱਥੇ ਬੈਠੇ ਨੂੰ ਕੀ ਖਵਾਈਏ? ਉਹ ਕਹਿੰਦਾ ਸਭ ਤੋਂ ਸੌਖੇ ਤਾਂ ਪਨੀਰ ਵਾਲੇ ਪਕੌੜੇ ਤੇ ਬ੍ਰੈਡ ਪਕੌੜਾ ਜੋ, ਜਿਹੜਾ ਕਿ ਸਵੇਰ ਤੋਂ ਲੈ ਕੇ ਕੱਲ ਸ਼ਾਮ ਤੱਕ ਦਾ।
ਸ਼ਾਮ ਤੱਕ ਚੱਲੂਗਾ,
ਤੇ ਯੂਟਿਊਬਰ ਕਹਿੰਦਾ ਵੀ ਇਹ ਤੇਲ ਨੂੰ ਸਾਫ਼ ਪਤਾ ਕਿਵੇਂ ਕਰਨਾ ਹੈ, ਅਨਾਰੋਟ ਲਓ, ਇਹਦੇ ਵਿੱਚ ਡੋਲ ਦਿਓ ਤੇ ਉਹ ਸਾਰਾ ਮੈਲ ਹੈ ਜਿਹੜੀ ਉਹ ਬਾਹਰ ਨਿਕਲ ਜੂਗੀ, ਤੇਲ ਸਾਫ਼ ਸੁਥਰਾ ਹੋ ਜੂ। ਕੀ ਉਹ ਤੇਲ ਸਾਫ਼ ਸੁਥਰਾ ਹੋ ਜੂ? ਗੁਣ ਉਹੀ ਰਹਿ ਜਾਣਗੇ, ਉਹ ਦੇਖਣ ਨੂੰ ਸਾਫ਼ ਹੋ ਜੂ ਪਰ ਉਹਦੇ ਸਾਰੇ ਗੁਣ ਮਰ ਜਾਣਗੇ।
ਕਦੇ ਵੀ ਨਹੀਂ ਰਹਿ
ਇਹੀ ਸਾਡੀਆਂ ਗੱਡੀਆਂ ਨਾਲ ਹੁੰਦਾ ਜੀ। ਆਹ ਰਬੜ ਪਾਰਟਸ ਉਹੀ ਦੇ ਵਿੱਚ ਮਹਿੰਗੇ ਕਿਉਂ ਹੈ? ਉਹਦਾ ਇੱਕ ਸਟੈਂਡਰਡ ਹੈ। ਫੋਰਨ ਦੇ ਵਿੱਚ ਅਸੀਂ ਕਹਿੰਦੇ ਯਾਰ ਇੱਕ ਗੱਡੀ ਲਈ, ਮੈਂ ਫੋਰਨ ਤੋਂ ਬੂਟ ਲੈ ਕੇ ਆਇਆ ਜੀ, ਬੜੇ ਚੱਲਦੇ ਨੇ ਉੱਥੇ, ਲੋਕ ਉਸ ਚੀਜ਼ ਦੀ ਕੁਆਲਿਟੀ ਦੀ ਪੇ ਕਰਦੇ ਆ ਤੇ ਉਹ ਮਟੀਰੀਅਲ ਐਡਾ ਵਧੀਆ ਹੁੰਦਾ, ਉਹਦੀ ਲਾਈਫ ਸਾਲੋ ਸਾਲ ਹੁੰਦੀ ਹੈ। ਕਸਟਮਰ ਅੱਜ ਇਹ ਨਹੀਂ ਸਮਝਣਾ ਚਾਹੁੰਦਾ। ਕਸਟਮਰ ਮੇਰੇ ਸ਼ਬਦਾਂ ਨੂੰ ਫੜ ਲੂ ਵੀ ਫਲਾਨੀ ਥਾਂ ਤੇ ਜਾ ਕੇ ਤੁਸੀਂ ਆਹ ਪੈਡ ਦੀ ਐਡ ਕੀਤੀ, ਕੋਈ ਐਡ ਨਹੀਂ, ਅਸੀਂ ਕਰ ਰਹੇ ਐਕਸਪੀਰੀਅੰਸ। ਸਾਡੇ ਨਾਲ ਜਿਹੜਾ ਐਕਸਪੀਰੀਅੰਸ ਬੈਡ ਹੁੰਦਾ ਹੈ ਮਾਰਕੀਟ ਚੋਂ, ਅਸੀਂ ਆਫਟਰ ਚੋਂ ਸਮਾਨ ਲੈਂਦੇ ਆ, ਦੁਕਾਨਦਾਰ ਕਹਿੰਦਾ ਯਾਰ ਵੀ ਹਰੇਕ ਗਾਹਕ ਨੇ ਨਾ ਹਰੇਕ ਚੀਜ਼ ਦੇ ਵਿੱਚੋਂ ਰੇਟ ਲੈ ਲਿਆ, ਉਹ ਜਿਹੜੀ ਚੀਜ਼ ਦਾ ਰੇਟ ਨਹੀਂ ਲਿਆ ਹੁੰਦਾ ਉਹ ਹੁੰਦੇ ਨਟ ਬੋਲਟ ਜੈਨ ਜੱਪਾ ਤੇ ਕੋਈ ਹੋਰ।
ਰੇਟ ਲੈਣਾ
ਉਹ ਕਹਿੰਦਾ ਹੁਣ ਬੰਦੇ ਦਾ ਪੁੱਤ ਮੈਂ ਤੇ ਬੁਲਾ ਲਊ, ਕਿਉਂ ਇਹਦੇ ਰੇਟ ਨਹੀਂ ਲਿਆ ਹੋਏ।
ਇੱਥੇ ਹੈ ਹੀ ਨਹੀਂ
ਇਸ ਚੀਜ਼ ਨੂੰ ਮੈਂ ਐਜ਼ it is ਵੇਚ ਦੂੰ ਤੇ ਬਾਈ ਜੀ ਮੈਂ ਕਮਾਉਣੇ ਤਾਂ ਕਿਤੋਂ ਹੈਗੇ ਆ, ਮੇਰੇ ਵੀ ਪੇਟ ਲੱਗਾ।
ਬਿਲਕੁਲ,
ਜੇ ਮੈਂ ਦੁਕਾਨਦਾਰ ਹਾਂ ਤੇ ਤੁਸੀਂ ਵੀ ਦੁਕਾਨਦਾਰ ਹੋ, ਜੋ ਤੁਹਾਡੇ ਨਾਲ ਬੈਡ ਐਕਸਪੀਰੀਅੰਸ ਹੁੰਦਾ ਉਹ ਜਦੋਂ ਤੁਸੀਂ ਗਾਹਕ ਬਣਦੇ ਹੋ ਜਾ ਕੇ ਤੁਸੀਂ ਉਹੀ ਬੈਡ ਐਕਸਪੀਰੀਅੰਸ ਦੂਜੇ ਨਾਲ ਕਰਦੇ ਹੋ। ਅੱਜ ਕਰਿਆਨੇ ਵਾਲੀ ਦੁਕਾਨ ਤੇ ਚੰਗੀ ਚੀਜ਼ ਕਿਉਂ ਨਹੀਂ ਮਿਲਦੀ? ਇਸੇ ਕਰਕੇ ਨਾ ਮਿਲਦੀ ਕਿਉਂਕਿ ਕਾਸਟਿੰਗ ਨਹੀਂ ਭਰਨੀ ਚਾਹੁੰਦੇ।
ਇਸੇ ਕਰਕੇ ਨਹੀਂ ਮਿਲਿਆ।
ਤੁਸੀਂ ਕੁਝ ਕਹਿਣਾ ਚਾਹੁੰਦੇ ਸੀ ਨਵੀਂ ਵੀਰ ਜੀ?
ਜਿਹੜੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀ, ਜਿਹੜੀ ਪ੍ਰੋਬਲਮ ਪਹਿਲੇ ਤੁਸੀਂ ਫੇਸ ਕਰਦੇ ਹੋ, ਉਹ ਪ੍ਰੋਬਲਮ ਤੁਹਾਡੇ ਥਰੂ ਫਿਰ ਸਾਡੇ ਕੋਲ ਪਹੁੰਚਦੀ ਹੈ।
ਇਹ ਪ੍ਰੋਬਲਮ ਤਿੰਨਾਂ ਦੇ ਵਿੱਚ ਹੈ, me, you and third party customer.
ਕਸਟਮਰ ਪੇ ਨਹੀਂ ਕਰਦਾ, customer.
ਤਿਕੋਨੀ ਬਣ ਗਈ ਨਾ ਜੀ।
ਬਿਲਕੁਲ।
ਇੱਕ ਤਕੋਨੀ ਤੇ ਤੁਸੀਂ ਖੜੇ ਹੋ, ਇੱਕ ਤਕੋਨੀ ਤੇ ਮੈਂ ਖੜਾ, ਇੱਕ ਤਕੋਨੀ ਤੇ ਉਹ ਖੜਾ, ਠੀਕ ਹੈ। ਜੇ ਉਹਨਾਂ ਨੂੰ ਬਾਰ-ਬਾਰ ਰੋਟੇਟ ਕਰ ਲਈਏ ਤੇ ਇੱਕ ਟਾਈਮ ਤੇ ਇੱਕ ਤਕੋਨੀ ਤਾਂ ਭਾਈ ਸਾਹਿਬ ਨੀਚੇ ਨੂੰ ਆਉਣੀ ਆਉਣੀ ਹੈ।
ਨੀਚੇ ਐਕਚੁਅਲ ਕੀ ਹੈ, ਕਸਟਮਰ ਚਾਹੁੰਦਾ ਕੀ ਹੈ ਕਿ ਮੈਂ ਪ੍ਰੋਡਕਟ ਦੇ ਉੱਤੇ ਪੈਸੇ ਵੀ ਨਾ ਖਰਚਾਂ ਔਰ ਮੈਨੂੰ ਮਜ਼ਾ ਵੀ ਉਹ ਆਵੇ ਜੋ ਮੈਂ ਨਵੀਂ ਗੱਡੀ ਲਿੱਤੀ ਸੀ। ਤੇ ਉਹ ਉਹ ਤਾਂ ਹੀ ਮਜ਼ਾ ਆਣਾ, ਸਾਨੂੰ ਕੁਝ ਪੇ ਵੀ ਕਰਨਾ ਪੈਣਾ।
ਉਹ ਤਾਂ ਨਹੀਂ ਹੋ ਸਕਦਾ ਜੀ। ਦੇਖੋ, ਐਕਚੁਅਲੀ ਚ ਕੀ ਹੈ, ਬਹੁਤ ਸਾਰੇ ਮਕੈਨਿਕ ਵੀਡੀਓ ਪਾਉਣ ਲੱਗ ਪਏ। ਮੈਨੂੰ ਲੱਗਦਾ ਹੈ ਵੀ ਮੈਂ ਆਪਣੀ ਲਾਈਫ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖੀਆਂ, ਮੈਂ ਲੋਕਾਂ ਨਾਲ ਐਕਸਪੀਰੀਅੰਸ ਕਰਦਾ ਹਾਂ। ਮੈਂ ਐਜ਼ ਏ ਐਜੂਕੇਟਡ ਤਾਂ ਨਹੀਂ ਹੈਗਾ ਜ਼ਿਆਦਾ। ਪਹਿਲਾਂ ਮੈਂ ਸਮਾਜ ਦੇ ਵਿੱਚ ਸਮਾਜ ਦੇ ਵਿੱਚ ਲਾਇਨਸ ਕਲੱਬ ਦਾ ਮੈਂਬਰ ਤੇ ਹੋਰ ਚੀਜ਼ਾਂ ਦੇ ਵਿੱਚ ਰੋਡ ਸੇਫਟੀ ਤੇ ਲੋਕਾਂ ਨੂੰ ਅਵੇਅਰ ਕਰਦੇ ਹੁੰਦੇ ਸੀ। ਅਸੀਂ ਅੱਜ ਗੱਡੀ ਲੈਂਦੇ ਹਾਂ, ਅਸੀਂ ਦਰਖਤ ਪਟਾ ਦਾਂਗੇ, ਅਸੀਂ ਗੱਡੀ ਖੜਾਉਣੀ ਆ ਉਹਦੇ ਬਾਹਰ ਮੂਹਰੇ, ਜਦ ਕਿ ਸਾਡੀ ਗੱਡੀ ਉਸ ਦਰਖਤ ਕਰਕੇ ਚੱਲ ਰਹੀ ਹੈ। ਕਿਉਂ ਚੱਲ ਰਹੀ ਵੀ ਭਾਜੀ? ਕੋਈ ਆਕਸੀਜਨ ਸਿਲੰਡਰ ਬਾਜ਼ਾਰੋਂ ਤਾਂ ਮੈਨੂੰ ਨਹੀਂ ਮਿਲਦੇ, ਐਨਵਾਇਰਮੈਂਟ ਤੋਂ, ਇਹ ਪੇੜ ਪੌਦਿਆਂ ਤੋਂ ਮਿਲਦੇ ਆ ਨਾ, ਜਿਹਦੇ ਕਰਕੇ ਅਸੀਂ ਸਵਾਸ ਲੈਂਦੇ ਆ।
ਆਕਸੀਜਨ ਦਿੰਦੇ
ਤੇ ਤਾਂਹੀਓ ਤਾਂ ਗੁਰੂ ਸਾਹਿਬ ਨੇ ਪਵਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਤਿੰਨੇ ਚੀਜ਼ਾਂ ਜਿਹੜੀਆਂ ਸਾਡੀਆਂ ਲਾਈਫ ਲਾਈਨ ਹੈ, ਉਹ ਅਸੀਂ ਭਜਾ ਭਜਾ ਕੇ ਖਤਮ ਕਰਤੀਆਂ।
ਖਤਮ ਕਰਤੀ।
ਐਕਚੁਅਲੀ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਲੋਕ ਐਜੂਕੇਟਡ ਨਹੀਂ ਹੈਗੇ ਜੀ। ਗੱਡੀ ਵਾਸ਼ ਕਰਾਉਣ ਜਾਂਦੇ ਆ, ਉਹ ਕਹਿੰਦੇ ਥੋੜੇ ਪੈਸਿਆਂ ਦੇ ਵਿੱਚ ਮੈਂ ਗੱਡੀ ਬਹੁਤ ਸੋਹਣੀ ਕਰਾ ਲਾਂ, ਤੇ ਡਿਟੇਲਰ ਕਹਿੰਦਾ ਮੈਂ ਥੋੜੇ ਪੈਸਿਆਂ 'ਚ ਗੱਡੀ, ਇੱਕੋ ਹੀ ਸੋਲੂਸ਼ਨ ਹੈ, ਮੈਂ ਕੋਈ ਇਦਾਂ ਦੀ ਚੀਜ਼ ਮਾਰ ਦੇਵਾਂ ਜਿਹਦੇ ਨਾਲ ਇਹ ਚਮਕਣ ਲੱਗ ਜੇ। ਪਰ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।
ਸੋਨਾ ਨਹੀਂ ਹੁੰਦੀ,
ਜਦੋਂ ਅਸੀਂ ਕੋਸਟਿੰਗ ਤੋਂ ਭੱਜਦੇ ਹਾਂ, ਮੇਰੇ ਕੋਲ ਵੀ ਐਂ ਹੁੰਦਾ ਜੀ, ਡਿਟੇਲਿੰਗ ਕਰਾਉਣ ਜਾਂਦੇ ਅਸੀਂ ਪ੍ਰੋਡਕਟ ਪ੍ਰੋਪਰ ਯੂਜ਼ ਕਰਨਾ ਚਾਹੁੰਦੇ, ਉਹ ਉਹ ਮਜਬੂਰ ਕਰ ਦਿੰਦਾ ਹੈ ਵੀ ਭਾਈ ਮੈਂ ਵੀ ਬੇਈਮਾਨ ਹੈ ਤੇ ਤੂੰ ਵੀ ਬੇਈਮਾਨ ਬਣ ਜਾ।
ਬਣ ਜਾ
ਜੇ ਮੈਂ ਬੇਈਮਾਨ ਦੇ ਨਾਲ ਬੇਈਮਾਨ ਨਹੀਂ ਬਣਦਾ, ਕੁੱਤੀ ਚੋਰ ਨਾਲ ਨਹੀਂ ਰਲਦੀ, ਤਾਂ ਭਾਜੀ ਫਿਰ ਉਹ ਬੁਰਾ ਹੀ ਵੱਜਦਾ। ਜੇ ਸੱਚ ਬੋਲਦੇ ਆ ਤਾਂ ਲੋਕਾਂ ਨੂੰ ਕੌੜਾ ਲੱਗਦਾ।
ਕੌੜਾ
ਕੌੜਾ ਇਸ ਕਰਕੇ ਲੱਗਦਾ ਹੈ ਕਿਉਂਕਿ ਇੱਕ ਕੰਪਨੀ ਦਾ ਘਿਓ ਛੇ ਸੌ, ਉਹਦਾ ਸਬਸਟੀਟਿਊਟ ਉਹੀ ਚਾਰ ਸੌ, ਉਹੀ ਤਿੰਨ ਸੌ, ਫਿਰ ਕੋਈ ਜੋਤਾਂ ਦੇ ਨਾਂ ਤੇ ਵਿਕਦਾ ਤੇ ਕੋਈ ਉਹਨੂੰ ਲੂਜ਼ ਕਰਕੇ ਉਹਨੂੰ ਖਾਣ ਵਾਸਤੇ ਦੇ ਦਿੰਦਾ। ਤੇ ਪਤਾ ਉਦੋਂ ਲੱਗਦਾ ਜਦੋਂ ਡਾਕਟਰ ਅਜੀਤ ਸੂਦ ਦਾ ਐਡਰੈਸ ਮਿਲਣ ਲੱਗਦਾ ਵੀ ਬਾਈ ਹੋਰਾਂ ਤੋਂ ਤਾਂ ਸੂਤ ਨਹੀਂ ਹੋਇਆਗਾ, ਹੁਣ ਸਾਨੂੰ ਵੱਡੇ ਇੰਸਟੀਚਿਊਟ ਜਾਣਾ ਪਊ।
ਹੁਣ ਤੋਂ
ਸੋ ਪਾਰਟਸ ਹੈ ਜਿਹੜਾ ਉਹ ਭਾਈ ਸਾਹਿਬ ਕੁਆਲਿਟੀ ਦੇ ਨਾਲ ਹੀ ਚੱਲਣਾ ਹੈ, ਚਾਹੇ ਆਫਟਰ ਮਾਰਕੀਟ ਹੈ ਚਾਹੇ ਓਈ ਹੈ।
ਚੱਲਣਾ ਉਹੀ ਹੈ,
ਜੇ ਓਈ ਦੇ ਵਿੱਚ ਜਾਂਦੇ ਆ ਤਾਂ ਬਹੁਤ ਮਹਿੰਗਾ ਹੋ ਜਾਂਦਾ ਹੈ ਤੇ ਉਹਦਾ ਸਬਸਟੀਟਿਊਟ ਚੰਗੀਆਂ ਕੰਪਨੀਆਂ ਵੀ ਹੈ, ਪਰ ਦੁਕਾਨਦਾਰ ਵੀ ਗਲਤ ਹੈ ਸਹੀ ਹੈ ਮੈਂ ਇਹ ਨਹੀਂ ਕਹਿੰਦਾ, ਗੱਡੀ ਵਾਲਾ ਵੀ ਸਹੀ ਹੈ ਤੇ ਗਲਤ ਹੈ ਮੈਂ ਇਹ ਵੀ ਨਹੀਂ ਕਹਿੰਦਾ, ਮਿਸਤਰੀ ਵੀ ਸਹੀ ਹੈ ਤੇ ਗਲਤ ਹੈ ਮੈਂ ਇਹ ਨਹੀਂ ਕਹਿੰਦਾ। ਕਿਤੇ ਨਾ ਕਿਤੇ ਹਰੇਕ ਬੰਦਾ ਇਹ ਸੋਚਦਾ ਵੀ ਮੇਰਾ ਇਹ ਸਾਰ ਦੇਵੇ, ਤੇ ਸਾਰਨ ਦੇ ਚੱਕਰ 'ਚ ਜਦੋਂ ਬੰਦਾ ਪੈਂਦਾ ਤੇ ਨੁਕਸਾਨ ਸਭ ਤੋਂ ਜ਼ਿਆਦਾ ਗੱਡੀ ਦਾ ਹੁੰਦਾ, ਕਿਸੇ ਹੋਰ ਦਾ ਨਹੀਂ ਹੁੰਦਾ।
ਬਸ ਗੱਡੀ ਦਾ ਹੁੰਦਾ
ਗਾਹਕ ਤਾਂ ਚਲੋ ਬੱਸ ਚੜ੍ਹ ਕੇ ਆ ਜਾਊਗਾ, ਪਰ ਫਿਰ ਮੈਂ ਗੱਲ ਕਰਾਂ ਜੇ ਗੱਡੀ ਦਾ ਨੁਕਸਾਨ ਹੋਇਆ ਤਾਂ ਭਾਈ ਸਾਹਿਬ ਜਿਹੜੇ ਉਹਦੇ ਵਿੱਚ ਬੈਠੇ ਪੈਸੇਂਜਰ ਹੈ ਨਾ, ਉਹਨਾਂ ਦਾ ਸਭ ਤੋਂ ਵੱਡਾ ਹੁੰਦਾ ਹੈ।
ਬੈਠੇ ਉਹਨਾਂ ਦਾ ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ ਕਿਸੇ ਨੇ ਕਿਸੇ ਨੇ ਐਮਰਜੈਂਸੀ ਤੇ ਜਾਣਾ ਹੋਵੇ, ਕਿਸੇ ਨੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ ਹੋਵੇ, ਕੁਛ ਨਹੀਂ ਮੈਂ
ਕਿਉਂਕਿ ਕੋਈ ਮੈਡੀਕਲ ਸਹੂਲਤ ਲੈਣੀ ਹੋਵੇ। ਐਕਚੁਅਲੀ ਦੇ ਵਿੱਚ ਭਾਈ ਸਾਹਿਬ ਸਿਸਟਮ ਹੈ ਜਿਹੜਾ, ਉਹ ਸਮਝਣ ਤੇ ਸਮਝਾਉਣ ਦਾ ਜ਼ਿਆਦਾ ਹੈਗਾ।
ਡਿਪੈਂਡ ਕਰਦਾ।
ਐਕਚੁਅਲੀ ਦੇ ਵਿੱਚ ਜਦੋਂ ਅਸੀਂ ਕਿਸੇ ਚੀਜ਼ ਨੂੰ ਸਮਝਦੇ ਨਹੀਂ ਜਾਂ ਜਿਹੜਾ ਮਕੈਨਿਕ ਗੱਲ ਸਮਝਾ ਕੇ ਕੰਮ ਕਰਨਾ ਚਾਹੁੰਦਾ ਹੈ, ਤਾਂ ਅੱਜ ਕਸਟਮਰ ਨੂੰ ਲੱਗਦਾ ਇਹ ਮਹਿੰਗਾ ਹੈ। ਘਰੇ ਬੈਠੇ ਡਾਇਗਨੋਸ ਕੀਤੇ ਤੋਂ ਬਿਨਾਂ ਰੇਟ ਪੁੱਛਦੇ ਆ। ਅਗਲੀ ਵੀਡੀਓ ਅਸੀਂ ਲੁਬਰੀਕੇਸ਼ਨ ਤੇ ਬਣਾਉਣਾ ਚਾਹੁੰਦੇ ਆ। ਮੈਂ ਵਿਨੇ ਭਾਜੀ ਕੋਲੇ ਸੀ, ਬੜੀਆਂ ਸਾਰੀਆਂ ਜਿਹੜੀਆਂ ਗੱਡੀਆਂ ਹੈ ਜਾਂ ਗੇਅਰ ਹੈ ਜਿਨ੍ਹਾਂ ਦੇ ਵਿੱਚ ਸੈਂਟਰੋਮਾਈਜ਼ਿੰਗ ਰਿੰਗ ਆ ਜਿਹੜੇ ਉਹ ਅਲੱਗ-ਅਲੱਗ ਹਾਈ ਸਪੀਡ ਦੇ ਬਣੇ ਆ, ਤੇ ਜਦੋਂ After ਮਾਰਕੀਟ ਕੰਮ ਹੋ ਜਾਂਦਾ ਉਹ ਕਿਉਂ ਨਹੀਂ ਚੱਲ ਪੈਂਦੇ? ਉਹ ਤਾਂ ਨਹੀਂ ਚੱਲਦੇ ਕਿਉਂਕਿ ਜਿਸ ਲੈਵਲ ਦਾ ਉਹਨੂੰ ਆਇਲ ਚਾਹੀਦਾ ਉਹ ਨਹੀਂ ਪੈਂਦਾ। ਪਾਰਟ ਥ੍ਰੀ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਤੇ ਸਾਡੇ ਨਾਲ ਵਿਨੈ ਭਾਜੀ, ਮੈਂ ਜਲੰਧਰ ਤੋਂ ਹਾਂ, ਇਹਨਾਂ ਦਾ ਨੰਬਰ ਵਿੱਚ ਮੈਂਸ਼ਨ ਕਰ ਦਾਂਗੇ। ਤੇ ਤੀਸਰੀ ਵੀਡੀਓ ਦਾ ਇੰਤਜ਼ਾਰ ਕਰਿਓ। ਦੂਸਰੀ ਵੀਡੀਓ ਵੇਖ ਕੇ ਪਾਰਟ ਟੂ ਵਾਲੀ ਪਾਰਟਸ ਵਾਲੀ ਤੁਹਾਨੂੰ ਨੌਲੇਜ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।
Thank you, thank you.